ਕਾਗਜ਼ ਦੋ।
ਬੇਟੇ, ਕੋਈ ਨਹੀਂ ਪੁੱਤ।
ਕਾਗਜ਼ ਦੋ।
ਇੱਕ ਮਿੰਟ।
ਕਰਾ ਲਾ ਫਿਰ ਜੋ ਕਰਾ ਲਾ।
ਤੁਸੀਂ ਤੁਸੀਂ ਕਾਗਜ਼ ਸ਼ੋਅ ਕਰ ਦਿਓ।
ਮੈਂ ਦਿਖਾ ਦਾਂ।
ਉਹਦਾ ਟੱਬਰ, ਉਹਦਾ ਪਿਓ ਹੈ, ਉਹਨੇ ਜੰਮਿਆ ਉਹਨੂੰ।
ਮੈਂ ਕੁਛ ਨਹੀਂ ਆ, ਮੈਂ ਉਹਨੂੰ ਦੇਖ ਚੱਲਿਆ, ਮੈਨੂੰ ਕੀ, ਮੈਂ ਉੱਥੋਂ ਲੈ ਲਓ।
ਸਾਨੂੰ ਦਿਓ ਨਾ ਬਾਬਾ ਜੀ।
ਫੇਰ ਉਹੀ ਗੱਲ।
ਕਿਉਂ ਸਾਨੂੰ ਦਿਓ?
ਤੁਸੀਂ ਉਹਨੂੰ ਕਿਉਂ ਦੇ ਰਹੇ ਹੋ?
ਕਿਉਂ ਦੇਣਾ?
ਤੁਸੀਂ ਉਹਨੂੰ ਦਿਓਗੇ?
ਚੱਲ ਦਿਓ ਤੁਸੀਂ ਮੈਨੂੰ ਪਹਿਲਾਂ।
ਮੈਨੂੰ ਕਿਉਂ ਬੁਲਾਇਆ ਗਿਆ? ਮੇਰੀ ਇੱਥੇ ਕੀ ਜ਼ਰੂਰਤ?
ਤੁਹਾਨੂੰ ਵੀਰ ਜੀ, ਤਾਂ ਜ਼ਰੂਰਤ ਹੈ ਜੇ ਸਾਰਿਆਂ ਨਾਲ ਰਲ ਕੇ ਕਰੋਗੇ।
ਮੇਰੀ ਕੀ ਜ਼ਰੂਰਤ ਹੈ ਇੱਥੇ? ਨਾ।
ਕਾਗਜ਼ ਤਾਂ ਦਿਖਾ ਦਿਓ।
ਮੈਂ ਕਾਗਜ਼ ਉਹਨੂੰ ਦੇ ਰਿਹਾ ਜਿਹੜੀ ਮੇਰੀ ਕਮਿਟਮੈਂਟ ਹੋਈ ਹੈ।
ਕਾਗਜ਼ ਦਿਓ। ਨਹੀਂ, ਨਹੀਂ। ਅਸੀਂ ਨਹੀਂ ਮੰਨਦੇ, ਅਸੀਂ ਪਰਿਵਾਰ ਆ, ਅਸੀਂ ਨਹੀਂ ਮੰਨ ਰਹੇ। ਤੁਸੀਂ ਜਾਓ, ਮੈਨੂੰ ਪਰਿਵਾਰ ਜਾਓ, ਤੁਸੀਂ ਘਰ ਨੂੰ ਜਾਓ।
ਸਮਝੌਤਾ ਬਾਬਾ ਜੀ, ਸਮਝੌਤਾ ਕੀ ਕਰਾਇਆ?
ਦੇਖ ਲਿਆ।
ਸਾਨੂੰ ਪਹਿਲੇ ਦਿਨ ਤੋਂ ਹੀ ਬੜਾ ਪ੍ਰੈਸ਼ਰ ਸੀ ਸੁਹਾਣੇ ਹਸਪਤਾਲ ਦਾ ਵੀ ਇਹਨੂੰ ਫਟਾਫਟ।
ਆ ਦੋ।
ਬਾਬਾ ਜੀ, ਏਦਾਂ ਨਾ ਕਰੀਏ ਆਪਾਂ।
ਨਹੀਂ, ਤੁਸੀਂ ਨਾ ਮੈਨੂੰ ਦਿਮਾਗ ਖਰਾਬ ਦਿਮਾਗ ਖਰਾਬ ਕਰਨ ਦਿਓ।
ਪਾੜ ਪੜੀਆਂ ਨਾ ਕਰੋ ਯਾਰ, ਤੁਸੀਂ
ਤਾਂ ਹੀ ਤਾਂ ਮੈਂ ਆਉਣਾ ਹੀ ਨਹੀਂ ਵਿੱਚ। ਲਿਖਤੀ ਚ ਦਿਓ ਸਾਨੂੰ ਵੀ ਤੁਸੀਂ ਅਰੈਸਟ ਨਹੀਂ ਕਰੋਗੇ। ਉਹ ਕਹਿੰਦੇ ਆ ਸਿੰਘ ਸਾਹਿਬ ਨੇ ਇਹਨਾਂ ਦੀ ਜ਼ਿੰਮੇਵਾਰੀ ਤਾਂ ਮੈਂ ਲਿਖ ਕੇ ਦੇ ਦੇਣਾ ਵਾ ਕਿ ਮੈਂ ਚੁੱਪ ਚੁੱਪ, ਇੱਕ ਮਿੰਟ ਆ, ਸਾਡੀ ਗੱਲ ਹੋ ਰਹੀ ਹੈ ਨਾ, ਚੁੱਪ।
ਮੇਰੇ ਨਾਲ ਸਿਰਫ ਸਰਬਜੀਤ ਵੀਰ ਜੀ ਨੇ, ਮੇਰੇ ਬਿਹਾਫ ਤੇ ਸਿਰਫ ਉਹ ਗੱਲ ਕਰ ਸਕਦੇ ਆ, ਹੋਰ ਕੋਈ ਗੱਲ ਨਹੀਂ ਕਰ ਸਕਦਾ। ਨਾ ਮੈਂ ਕਿਸੇ ਨੂੰ ਹੱਕ ਦਿੰਦੀ ਆ ਕਿ ਮੇਰੇ ਬਿਹਾਫ ਤੇ ਕੋਈ ਹੋਰ ਫੈਸਲਾ ਕਰੇ। ਸਾਡੇ ਤੇ ਪ੍ਰੈਸ਼ਰ ਸੀਗਾ ਕਿ ਤੁਹਾਡਾ ਬੰਦੇ ਨੂੰ ਤਾਂ ਕੁਝ ਹੋਇਆ ਹੀ ਨਹੀਂ ਹੈ, ਇੰਨਾ ਇੰਨਾ ਉਹਨਾਂ ਨੂੰ ਕੁੱਟਿਆ ਗਿਆ ਹੈ। ਤੁਸੀਂ ਵੀਡੀਓ 'ਚ ਦੇਖੋ, ਕੇਸ ਧੋਏ ਗਏ ਆ ਰੋਡਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ, ਕੁਝ ਛੱਡਿਆ ਨਹੀਂ ਅਗਲਿਆਂ ਨੇ। ਇਹ ਕਹਿੰਦੇ ਜੀ ਠੀਕ ਨੇ ਉਹ, ਇਹ ਤਾਂ ਇਹਦਾ ਮਤਲਬ ਉਹਨਾਂ ਦੇ ਅੰਡਰ ਨੇ।
ਇਹ ਵਰਿੰਦਰ ਸਿੰਘ ਦੀ ਸਿੰਘਣੀ ਆ ਖੁਸ਼ਵਿੰਦਰ ਕੌਰ। ਮੈਂ ਕਿਹਾ ਦੋਨਾਂ ਦੇ ਸਹਿਮਤੀ ਸਾਈਨ ਹੋ ਜਾਣ ਤੇ ਕੋਈ ਗੱਲ ਨਹੀਂ, ਡਿਸਚਾਰਜ ਹੋ ਜੇ। ਅਸੀਂ ਕੋਈ ਪਰਿਵਾਰ ਜ਼ਰੂਰੀ ਚਾਹੀਦਾ ਸੀ। ਇਸ ਕਰਕੇ ਵੀ ਜੀ ਕਿਸੇ ਨੂੰ ਅਥਾਰਟੀ ਨਹੀਂ ਹੈਗੀ ਵੀ ਇੱਕ ਬੰਦਾ ਸਾਈਨ ਕਰਕੇ ਤੇ ਇਦਾਂ ਕੰਪਰੋਮਾਈਜ਼ ਕਰੇ। ਸਹੀ ਨਾ, ਪਰਿਵਾਰ ਨੂੰ ਤਾਂ ਦਿਖਾ ਦਿਓ।
ਆ ਬੇਨਤੀ ਹੈ।
ਪੜਾ ਦਿਓ ਤੁਸੀਂ ਕਾਗਜ਼।
ਬਾਬਾ ਜੀ, ਸਾਡੀ
ਮੈਂ ਦੱਸਦਾ ਕੀ ਲਿਖਿਆ, ਮੈਂ ਦੱਸਦਾ।
ਇਹਨੂੰ ਹੀ ਤਾਂ ਡਿਵੀਜ਼ਨ
ਮੈਂ ਦੱਸਦਾ ਕੀ ਲਿਖਿਆ।
ਤੁਸੀਂ ਕਾਗਜ਼ ਪੜਾ ਦਿਓ।
ਤੁਸੀਂ ਕਾਗਜ਼ ਦਿਓ
ਆਹ ਲਿਖ ਕੇ ਬਲ ਸਾਹਿਬ ਨੇ ਦੇ ਦਿੱਤਾ।
ਬਾਬਾ ਜੀ, ਟੱਬਰ ਉਹਨਾਂ ਦਾ ਆ।
ਬਾਬਾ ਜੀ, ਟੱਬਰ ਉਹਨਾਂ ਦਾ, ਮੇਰਾ ਵੀ ਟੱਬਰ ਆ।
ਸਾਹਿਬ, ਇੱਕ ਚੀਜ਼ ਦੱਸੋ, ਇੱਕ ਪੇਸ਼ੈਂਟ ਮਰੀਜ਼ ਦਾਖਲ ਹੈਗਾ, ਉਹਦੇ ਗੰਭੀਰ ਸੱਟਾਂ ਆਈਆਂ ਹੋਈਆਂ ਨੇ, ਤੁਸੀਂ ਪੁਲਿਸ ਵਾਲਿਆਂ ਦੇ ਨਾਲ ਕੀ ਸਮਝੌਤਾ ਕਰਕੇ ਆਏ ਹੋ?
ਅਸੀਂ ਉਹਨਾਂ ਨਾਲ ਇਹ ਸਮਝੌਤਾ ਕੀਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਨਿਹੰਗ ਸਿੰਘਾਂ ਦੀ ਆਪਸੀ ਲੜਾਈ ਹੋਈ ਸੀ ਕਾਫੀ ਦਿਨਾਂ ਪਹਿਲਾਂ, ਉਹ ਨਿਹੰਗ ਸਿੰਘ ਜਿਹੜੇ ਬਿਲਕੁਲ ਸੱਚੇ ਨੇ, ਜਿਨ੍ਹਾਂ ਦੇ ਨਾਲ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜੇ ਹਾਂ।
ਕਿਹੜੇ ਨਿਹੰਗ ਸਿੰਘ ਨੇ ਜੀ?
ਇਹ ਇਹਨਾਂ ਦੇ ਇੱਥੇ ਆਪਣੀ ਦੁਕਾਨ ਆ ਤੇ Vintage look.
ਵਿੰਟੇਜ ਲੁੱਕ।
ਤੇ ਇਹ ਨਿਹੰਗ ਸਿੰਘ ਬਿਲਕੁਲ ਸੱਚੇ ਨੇ, ਜੋ ਕਿ ਅਸੀਂ ਜੋ ਇਹਨਾਂ ਦੀ ਪੈਰਵਾਈ ਕਰਦੇ ਰਹੇ ਹਾਂ ਹੁਣ ਤੱਕ, ਉਹੀ ਪੈਰਵਾਈ ਦੇ ਹੁਣ ਵੀ ਖੜੇ ਹਾਂ ਨਾਲ ਇਹਨਾਂ ਦੇ। ਡੀਐਸਪੀ ਬੱਲ ਜੋ ਕਿ ਇੱਥੋਂ ਦੇ ਕਰ ਰਹੇ ਨੇ ਪੈਰਵਾਈ, ਉਹਨਾਂ ਨਾਲ ਇਹੀ ਗੱਲ ਹੋਈ ਹੈ।
ਕਹਿਣਾ ਕਿ ਤੁਸੀਂ
ਵੀਰ ਜੀ, ਮੈਨੂੰ ਕਾਗਜ਼ ਦਿਓ ਜਿਹੜਾ ਉਹਨਾਂ ਨਾਲ ਕਮਿਟਮੈਂਟ ਹੋਈ ਹੈ। ਮੈਂ ਨਹੀਂ ਮਨਜ਼ੂਰ ਕਰਦੀ, ਮੈਂ ਪਰਿਵਾਰ ਦਾ ਹਿੱਸਾ, ਮੈਨੂੰ ਦਿਓ ਜੀ।
ਫਿਰ ਇੱਥੇ ਮੈਨੂੰ ਕਿਉਂ ਬੁਲਾਇਆ ਗਿਆ?
ਪਹਿਲਾਂ ਵੀਰ ਜੀ, ਤੁਹਾਨੂੰ ਵੀਰ ਜੀ, ਤਾਂ ਜ਼ਰੂਰਤ ਹੈ ਜੇ ਸਾਰਿਆਂ ਨਾਲ ਰਲ ਕੇ ਕਰੋਗੇ।
ਮੈਨੂੰ ਕਿਉਂ ਬੁਲਾਇਆ ਗਿਆ? ਮੇਰੀ ਇੱਥੇ ਕੀ ਜ਼ਰੂਰਤ? ਮੇਰੀ ਕੀ ਜ਼ਰੂਰਤ ਹੈ ਇੱਥੇ? ਨਾ।
ਕਾਗਜ਼ ਤਾਂ ਦਿਖਾ ਦਿਓ।
ਮੈਂ ਕਾਗਜ਼ ਉਹਨੂੰ ਦੇ ਰਿਹਾ ਜਿਹੜੀ ਮੇਰੀ ਕਮਿਟਮੈਂਟ ਹੋਈ ਹੈ।
ਕਾਗਜ਼ ਦਿਓ। ਨਹੀਂ, ਨਹੀਂ। ਅਸੀਂ ਨਹੀਂ ਮੰਨਦੇ, ਅਸੀਂ ਪਰਿਵਾਰ ਆ, ਅਸੀਂ ਨਹੀਂ ਮੰਨ ਰਹੇ।
ਸਾਈਨ ਕਰਕੇ ਦਿੱਤੇ ਕਾਗਜ਼।
ਵੀਰ ਜੀ, ਅਸੀਂ ਕਮਿਟਮੈਂਟ 'ਚ ਨਹੀਂ ਮੰਨ ਰਹੇ।
ਉਹ ਨਹੀਂ, ਇਹ ਪਰਿਵਾਰ ਹੈ।
ਬਾਬਾ ਜੀ, ਫੇਰ ਪਰਿਵਾਰ ਹੈ ਤੇ ਫਿਰ ਮੇਰੇ ਤੋਂ ਮੈਨੂੰ ਕਿਉਂ ਬੁਲਾਇਆ ਇਹਨਾਂ ਨੇ? ਫਿਰ ਮੈਨੂੰ ਕਿਉਂ ਬੁਲਾਇਆ?
ਸਮਝੌਤਾ
ਜੀ, ਤੁਸੀਂ ਜਾਓ, ਮੈਨੂੰ ਪਰਿਵਾਰ ਜਾਓ, ਤੁਸੀਂ ਘਰ ਨੂੰ ਜਾਓ।
ਸਮਝੌਤਾ ਬਾਬਾ ਜੀ, ਸਮਝੌਤਾ ਕੀ ਕਰਾਇਆ ਤੁਸੀਂ?
ਵੇਖ ਲਿਆ।
ਸਮਝੌਤਾ ਇਹ ਕਰਾਇਆ ਜੀ।
ਕੋਈ ਨਹੀਂ ਹੋਇਆ।
ਸਮਝੌਤਾ ਨਹੀਂ ਹੋਇਆ ਵੀਰ ਜੀ।
ਗੱਲ ਹੋਈ ਹੈ ਕਿ ਪਹਿਲਾਂ
ਇੱਕ ਮਿੰਟ।
ਅੱਜ ਤੋਂ ਬਾਅਦ ਫੋਨ ਨਹੀਂ ਕਰਨਾ ਜੀ।
ਨਹੀਂ ਕਰਨਾ ਜੀ।
ਕਾਗਜ਼ ਤਾਂ ਦਿਖਾ ਦਿਓ ਜੀ।
ਮੈਂ ਉਹਨੂੰ ਦੇਣ ਚੱਲਿਆ, ਮੈਨੂੰ ਕੀ, ਉੱਥੋਂ ਲੈ ਲਓ।
ਸਾਨੂੰ ਦਿਓ ਨਾ ਬਾਬਾ ਜੀ।
ਫੇਰ ਉਹੀ ਗੱਲ।
ਕਿਉਂ ਸਾਨੂੰ ਦਿਓ?
ਤੁਸੀਂ ਉਹਨੂੰ ਕਿਉਂ ਦੇ ਰਹੇ ਹੋ?
ਕਿਉਂ ਦੇਣਾ?
ਤੁਸੀਂ ਉਹਨੂੰ ਦਿਓਗੇ?
ਚੱਲ ਦਿਓ ਤੁਸੀਂ ਮੈਨੂੰ।
ਜਿਹਨੇ ਮੇਰੇ ਨਾਲ ਕਮਿਟਮੈਂਟ ਕੀਤੀ ਹੈ।
ਇੱਕ ਮਿੰਟ, ਇੱਕ ਮਿੰਟ, ਤੁਸੀਂ
ਮੇਰੇ ਬਿਹਾਫ ਤੇ, ਮੇਰੇ ਬਿਹਾਫ ਤੇ ਕਿਵੇਂ ਕਰ ਲਈ?
ਆਪਾਂ ਬਾਹਰ ਆ ਕੇ ਇੱਕ ਮਿੰਟ ਗੱਲ ਕਰਦੇ ਹਾਂ।
ਗੁਰਦੁਆਰਾ ਸਾਹਿਬ।
2 ਮਿੰਟ ਖੜ ਜਾਓ।
ਨਹੀਂ ਨਹੀਂ ਬਾਬਾ ਜੀ, ਤੁਸੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਣਾਓ।
ਤੁਸੀਂ ਬਾਬਾ ਜੀ, ਕੋਈ ਨਹੀਂ, ਤੁਸੀਂ
ਕਾਗਜ਼ ਦਿਓ।
ਕੀ ਆ ਤੈਨੂੰ?
ਬੇਟੇ, ਕੋਈ ਨਹੀਂ ਪੁੱਤ।
ਕਾਗਜ਼ ਦਿਓ।
ਜਸਲੀਨ, ਚੁੱਪ
ਇੱਕ ਮਿੰਟ।
ਕਰਾ ਲਾ ਫਿਰ ਜੋ
ਤੁਸੀਂ ਕਾਗਜ਼ ਸ਼ੋਅ ਕਰ ਦਿਓ।
ਦਿਖਾ ਤੇ ਤੂੰ ਆਪਣੇ ਹੱਥਾਂ 'ਚ ਹੀ।
ਮੈਂ ਦਿਖਾ ਦਾਂ।
ਉਹਦਾ ਟੱਬਰ, ਉਹਦਾ ਪਿਓ ਹੈ, ਉਹਨੇ ਜੰਮਿਆ ਉਹਨੂੰ।
ਮੈਂ ਕੁਛ ਨਹੀਂ ਆ।
ਉਹ ਬਲੱਡ
ਮੈਂ ਕੁਛ ਨਹੀਂ ਆ, ਮੈਂ ਕੁਛ ਨਹੀਂ ਆ।
ਯਾਰ, ਅਸੀਂ ਪਰਿਵਾਰ ਨੂੰ ਮਦਦ ਕਰਨ ਆਏ ਸੀ ਕਿ ਕੀ ਕਰਨ ਆਏ ਸੀ?
ਬਹੁਤ ਵਧੀਆ ਗੱਲ ਹੈ ਤੇਰੀ, ਬੜੀ ਵਧੀਆ ਗੱਲ ਹੈ।
ਕੋਈ ਗੱਲ ਨਹੀਂ।
ਤੁਸੀਂ ਜਿਹੜਾ ਕੰਮ ਕਰ ਰਹੇ ਹੋ ਨਾ, ਇਹ ਬਿਲਕੁਲ ਉਲਟ ਚੱਲ ਰਿਹਾ ਵਾ।
ਆਪਾਂ ਕੁਝ ਕਰ ਨਹੀਂ ਰਹੇ, ਜਸਲੀਨ, ਤੈਨੂੰ ਪਰਿਵਾਰ ਨੂੰ ਦਿਖਾ ਰਿਹਾ ਕਿ ਲਿਖਿਆ ਕੀ ਆ। ਜੇ ਸਹੀ ਆ ਤੇ ਠੀਕ ਆ।
ਚੁੱਪ ਆ, ਕੀ ਹੈ?
ਚਲੋ ਇੱਕ ਮਿੰਟ ਸੁਣ ਲਓ ਤੁਸੀਂ ਉਹ ਚੀਜ਼ ਨੂੰ ਕੀ
ਤੂੰ ਪੜ੍ਹ ਲੈ ਕੀ ਲਿਖਿਆ, ਜੇ ਸੈਟੀਸਫਾਈ।
ਹੁਣ ਮੈਂ ਦੇਖ ਲਿਆ ਵਾ।
ਆ ਕੀ ਹੈ? ਮੈਨੂੰ ਤਾਂ ਸਮਝ ਨਹੀਂ ਆ ਰਿਹਾ ਵੀਰ ਜੀ।
ਉਹਨੇ ਬਾਬਾ ਜੀ ਆਪਣੇ ਸਾਈਨ ਤੱਕ ਨਹੀਂ ਕੀਤੇ ਉੱਥੇ।
ਆ ਕੀ ਹੈ? ਆ ਕੀ ਹੈ?
ਮੋਹਰ ਕਿੱਥੇ ਆ?
ਅੱਛਾ, ਇੱਕ ਮਿੰਟ ਬਾਬਾ ਜੀ, ਤੁਸੀਂ ਕੀ ਲਿਖਾਇਆ ਹੈਗਾ ਇਹ ਦੱਸ ਦਿਓ।
ਲਿਖਿਆ ਕੀ ਹੈ?
ਆ ਪੜ੍ਹ ਕੇ ਸੁਣਾ ਦੇ, ਸੁਣਾ ਦੇ ਪੜ੍ਹ ਕੇ।
ਇਹ ਮੈਂ ਨਹੀਂ ਮੰਨਦੀ।
ਪੜ੍ਹ ਕੇ ਸੁਣਾ ਦੇ।
ਇੱਕ ਮਿੰਟ, ਉਰੇ ਦੋ, ਉਰੇ ਦੋ, ਅਸੀਂ ਪੜ੍ਹ ਕੇ ਨਹੀਂ।
ਬੇਟਾ, ਪੜ੍ਹ ਤਾਂ ਲਈਏ ਇੱਕ ਮਿੰਟ, ਕੀ
ਵੀਰ ਜੀ, ਤੁਸੀਂ ਆਓ।
ਝਗੜਾ ਹੋ ਜਾਏਗਾ ਇੱਥੇ ਜੇ ਪਾਣੇ।
ਤੁਸੀਂ ਆਓ।
ਫੜਾ ਦੇ ਹੁਣ।
ਕਿਉਂ ਫੜਾ ਦੇ?
ਲਿਆਓ, ਮੈਂ ਬੋਲ ਰਿਹਾ ਜੀ, ਮੈਂ ਬੋਲ ਰਿਹਾ।
ਕੋਈ ਨਹੀਂ, ਹੱਥ ਨਾਲ ਲਾਓ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਬੇਨਤੀ ਇਹ ਆ ਵੀ ਇਹ ਇੱਕ ਮਿੰਟ ਹੁਣ ਬੋਲ ਲੈਣ ਦਿਓ ਤੁਸੀਂ ਪੱਖ।
ਪਾ ਰਹੇ ਹੋ ਤੁਸੀਂ ਖੁਦ।
4 ਤਰੀਕ ਨੂੰ
ਸਿੰਘ ਸਾਹਿਬ, ਉਹਨਾਂ ਨੇ ਜੋ ਪੜਿਆ
ਕਹਿੰਦੇ ਵੀ ਲਿਖਤੀ ਚ ਦਿਓ ਸਾਨੂੰ ਵੀ ਤੁਸੀਂ ਅਰੈਸਟ ਨਹੀਂ ਕਰੋਗੇ। ਉਹ ਕਹਿੰਦੇ ਆ ਸਿੰਘ ਸਾਹਿਬ ਨੇ ਇਹਨਾਂ ਦੀ ਜ਼ਿੰਮੇਵਾਰੀ ਤੇ ਮੈਂ ਲਿਖ ਕੇ ਦੇ ਦੇਣਾ ਵਾ ਕਿ ਮੈਂ ਚੁੱਪ ਚੁੱਪ, ਇੱਕ ਮਿੰਟ ਆ, ਸਾਡੀ ਗੱਲ ਹੋ ਰਹੀ ਹੈ ਨਾ, ਚੁੱਪ।
ਸਿੰਘ ਦੀ ਜ਼ਿੰਮੇਵਾਰੀ ਪਰ ਦਿੱਤਾ, ਮੈਂ ਗਵਾਹ ਹਾਂ ਜੀ ਇਸ ਗੱਲ ਦਾ। ਉਹਨੇ ਬਲ ਸਾਹਿਬ ਨੇ ਕਿਹਾ ਵੀ ਜਦ ਤੱਕ ਅਸੀਂ ਸੁਹਾਣੇ ਵਾਲਿਆਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਭੇਜਦੇ ਨਹੀਂ, ਉਹ ਤੋਂ ਬਾਅਦ ਮੈਂ ਕੋਈ ਗੱਲ ਕਰਾਂਗੇ, ਚਾਹੇ ਸਮਝੌਤਾ ਕਰਨਾ ਨਹੀਂ ਕਰਨਾ ਤੁਹਾਡੀ ਆਪਣੀ ਹੈਬਿਟ ਹੋਊਗੀ, ਆਪਣੀ ਤੁਹਾਡੀ ਜ਼ਿੰਮੇਵਾਰੀ ਹੋਊਗੀ। ਮੇਰੇ ਸਾਹਮਣੇ ਉਹਨੇ ਸਾਈਨ ਕਰਕੇ ਦਿੱਤੇ।
ਤੁਹਾਨੂੰ ਬਹੁਤ ਸਾਰੇ ਲੋਕ ਇਸ ਵਕਤ ਸੁਣਦੇ ਪਏ ਹੈਗੇ ਆ, ਜਿਹੜਾ ਇਹਨਾਂ ਦੇ ਫਾਦਰ ਨੇ ਉਹ ਅੰਦਰ ਦਾਖਲ ਨੇ, ਉਹ ਜੇ ਗੱਲ ਕੀ ਹੋਈ ਆ ਉਹਨਾਂ ਨੂੰ?
ਗੱਲ ਇਹ ਹੋਈ ਹੈ ਜੀ, ਹਸਪੀਟਲ ਤੋਂ ਛੁੱਟੀ ਕਰਾਣੀ ਸੀਗੀ। ਉਹ ਕਹਿ ਰਹੇ ਨੇ ਹਸਪੀਟਲ ਵਾਲੇ ਵੀ ਛੁੱਟੀ ਕਰੋ। ਤੇ ਜਿਹੜੇ ਪੁਲਿਸ ਵਾਲੇ ਆ, ਇਹ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਕੁਝ ਨਹੀਂ ਕਹਾਂਗੇ, ਤੁਸੀਂ ਛੁੱਟੀ ਕਰਾ ਕੇ ਜਿੱਥੇ ਮਰਜ਼ੀ ਲੈ ਜਾਓ। ਜੇ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ, ਸਾਡੇ ਤੇ ਜੋ ਮਰਜ਼ੀ ਕਾਰਵਾਈ ਕੀਤੀ ਜਾਏ। ਇਹਨਾਂ ਨੇ ਕਿਹਾ ਵੀ ਸਾਨੂੰ ਲਿਖਤੀ 'ਚ ਦਿੱਤਾ ਜਾਏ। ਮੈਂ ਵੀ ਵਿੱਚ ਬੈਠਾ ਸੀ। ਉਹ ਕਹਿੰਦੇ ਕਿ ਇਸ ਇਨਸਾਨ ਤੇ ਸਾਨੂੰ ਭਰੋਸਾ ਵਾ ਅਸੀਂ।
ਛੁੱਟੀ ਕਰਾਉਣ ਦਾ ਕਾਰਨ ਕੀ ਹੈਗਾ, ਜਦ ਕਿ ਉਹ ਬਿਮਾਰ ਨੇ, ਅੰਦਰ ਦਾਖਲ ਨੇ? ਛੁੱਟੀ ਕਰਾਉਣ ਦੇ ਪਿੱਛੇ ਮਤਲਬ ਕੀ?
ਹਸਪੀਟਲ ਵਾਲੇ ਲਿਖ ਕੇ ਦੇ ਰਹੇ ਨੇ।
ਜਦ ਹਸਪੀਟਲ
ਡਾਕਟਰ ਕਹਿ ਰਹੇ ਕਿ ਵੀ ਠੀਕ ਹੈ ਮਰੀਜ਼।
ਸਾਹਿਬ ਹੈ ਨਾ, ਡਾਕਟਰ ਸਾਹਿਬ ਕਹਿ ਰਹੇ ਆ ਕਿ ਰਮਨ ਸਿੰਘ ਇਦਾਂ ਕੁਝ ਨਾਮ ਹੈ ਡਾਕਟਰ, ਉਹਨਾਂ ਨੇ ਕਹੀ ਹੈ ਗੱਲ ਕਿ ਭਾਈ ਸਾਡੇ ਕਿੰਨੇ ਤੋਂ ਐਨ ਓਕੇ ਫਿੱਟ ਆ, ਤੇ ਹੁਣ ਜਦੋਂ ਫਿੱਟ ਹੋ ਗਿਆ ਤੁਸੀਂ ਆਪਣਾ ਜੋ ਵੀ ਜਿਹੜੀ ਛੋਟੀ ਮੋਟੀ ਟ੍ਰੀਟਮੈਂਟ ਆ ਘਰਾਂ ਕਰੋ। ਕੁਝ ਐਦਾਂ ਹੋ ਜਾਂਦੀ ਨਾ ਵੀ ਉਹਨਾਂ ਨੂੰ ਕੁਝ ਐਂ ਲੱਗ ਰਿਹਾ ਵੀ ਜਿੱਦਾਂ ਹੁਣ ਸਿੰਘ ਦਰਸ਼ਨ ਕਰਨ ਆਈ ਜਾਂਦੇ ਨੇ ਤਾਂ ਉਹਨਾਂ ਨੂੰ ਬੈਲੈਂਸ ਬਣਾਉਣਾ ਥੋੜਾ ਜਿਹਾ ਇੱਕ ਹਸਪੀਟਲ 'ਚ।
ਬਾਬਾ ਜੀ, ਤੁਸੀਂ ਇਹ ਗੱਲ ਕਰਨੀ ਨਹੀਂ ਸੀ।
ਮੈਂ ਬਾਬਾ ਜੀ ਇਹ ਗੱਲ ਕੀਤੀ ਆ।
ਤੁਸੀਂ ਕਿਉਂ ਕਿਹਾ ਕਿ ਤੁਸੀਂ ਲਿਖ ਕੇ ਦਿਓ?
ਤੁਸੀਂ ਇਹ ਪੜ੍ਹ ਕੇ ਤਾਂ ਸੁਣਾਓ ਕੀ ਹੈ,
ਮੈਂ ਇੱਕ
ਜੀ
ਕੀ ਹੈ।
ਮਿੰਟ ਪੜ੍ਹ ਕੇ
ਅਸੀਂ
ਕਿਉਂ ਕਿਹਾ ਤੁਸੀਂ?
ਹਾਂਜੀ, ਜੇ ਮੈਂ ਪੜ੍ਹ ਕੇ ਲਿਖ ਕੇ ਦਿੱਤਾ ਤੁਸੀਂ
ਮੇਰੇ ਤੋਂ ਬਗੈਰ ਤੁਸੀਂ ਕਿਵੇਂ ਕਰ ਲਿਆ?
ਐ ਪੁੱਛ ਇਹਨਾਂ ਨੂੰ ਫਿਰ, ਇਹਨਾਂ
ਰੁਕੋ
ਵੀਰ ਜੀ, ਮੈਨੂੰ
ਨੇ ਮੈਨੂੰ ਕਿਉਂ ਵਿੱਚ ਫਿਰ ਬਿਠਾਇਆ?
ਬਾਬਾ ਜੀ, ਇੱਕ ਮਿੰਟ, ਉਹ ਪੜ੍ਹ ਕੇ ਸੁਣਾਇਓ
ਫੋਨ ਕੀਤਾ ਉਹਨਾਂ ਨੇ।
ਬਾਬਾ ਜੀ,
ਕੀ ਲਿਖਿਆ ਹੈ ਅਸਲ ਦੇ ਵਿੱਚ।
ਹਾਂ, ਪੜ੍ਹ ਕੇ ਸੁਣਾਓ।
ਇੱਕ ਮਿੰਟ, ਹੁਣ ਮੇਰੀ ਵੀ ਗੱਲ ਸੁਣ ਲੈਣ ਦਿਓ ਮਾਈਕ ਤੇ।
ਉਹ ਕਹਿ ਰਹੇ ਕਿ ਤੁਹਾਡੇ ਪੱਖ ਦੀ ਗੱਲ ਕਰ ਰਹੇ ਆ, ਕਹਿੰਦੇ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਦਾਂ ਵਾ ਵੀ 4 ਤਰੀਕ ਨੂੰ ਜਿਹੜਾ ਇਹ ਮਸਲਾ ਹੋਇਆ, ਲੜਾਈ ਝਗੜਾ, ਖੂਨੀ ਝੜਪ ਹੋਈ ਆ ਸੋਹਾਣੇ, ਜਿਹੜਾ ਨਿਹੰਗਾਂ ਸਿੰਘਾਂ ਤੇ ਇੱਕ ਧਿਰ ਵੱਲੋਂ, ਸਿੱਖਾਂ ਦੀ ਧਿਰ ਵੱਲੋਂ ਵਾਰ ਕੀਤਾ ਗਿਆ, ਬਹੁਤ ਬੇਰਹਿਮੀ ਨਾਲ ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਤੇ ਉਹ ਸਾਰਾ ਪੈਰਾ ਸਾਰੀ ਦੁਨੀਆ ਨੇ ਦੇਖਿਆ, ਉਹ ਵੀਡੀਓ ਵਾਇਰਲ ਹੋਈ ਆ। ਹੁਣ ਕੀ ਹੈਗਾ ਉਸ ਕੇਸ ਦੇ ਵਿੱਚ, ਇੱਕ ਤਰਫ ਤੇ ਇਹ ਨਿਹੰਗਾਂ ਸਿੰਘਾਂ ਤੇ 302 ਦਾ ਪਰਚਾ ਪਿਆ ਹੈ, ਦੂਜੀ ਧਿਰ ਤੇ ਅਟੈਂਪਟ ਟੂ ਮਰਡਰ 307 ਦਾ ਪਰਚਾ ਪਿਆ ਹੈ। ਜਿਹੜੇ ਉਹ ਦੋ ਬੱਚੇ ਨੇ ਨਿਹੰਗ ਸਿੰਘ ਦੇ ਭਚੰਗੀ ਨੇ, ਉਹ ਨਾਲ ਦੇ ਨਾਲ ਅਗਲੇ ਦਿਨ ਹੀ ਪੁਲਿਸ ਨੇ ਅਰੈਸਟ ਕਰਕੇ ਰੋਪੜ ਜੇਲ੍ਹ ਭੇਜਤੇ 302 ਦੇ ਮੁਕੱਦਮੇ 'ਚ। ਬਾਪੂ ਉਹਨਾਂ ਦਾ ਲੋੜੀਂਦਾ ਸੀ, ਇੱਥੇ ਉਹਨਾਂ ਦਾ ਇਲਾਜ ਹੋ ਰਿਹਾ, ਉਹਨਾਂ ਨੂੰ ਕੁੱਟਮਾਰ ਬਹੁਤ ਹੋਈ ਏ। ਸਾਨੂੰ ਪਹਿਲੇ ਦਿਨ ਤੋਂ ਹੀ ਬੜਾ ਪ੍ਰੈਸ਼ਰ ਸੀ ਸੁਹਾਣੇ ਹਸਪਤਾਲ ਦਾ ਵੀ ਇਹਨੂੰ ਫਟਾਫਟ।
ਆ ਦੋ, ਪਾੜ ਦੋ, ਪਾੜ ਦੋ।
ਬਾਬਾ ਜੀ, ਏਦਾਂ ਨਾ ਕਰੀਏ ਆਪਾਂ।
ਨਹੀਂ, ਤੁਸੀਂ ਨਾ ਮੈਨੂੰ ਦਿਮਾਗ ਖਰਾਬ ਕਰਨ ਦੇ ਹੋ ਤੁਸੀਂ
ਓਏ ਪਾੜ ਪੜੀਆ ਨਾ ਕਰੋ ਯਾਰ, ਤੁਸੀਂ ਕਿਆ ਕਰੀ ਜਾਂਦੇ?
ਪੱਟ ਗਿਆ, ਪਾੜ ਦਿੱਤਾ।
ਦਿਮਾਗ ਖਰਾਬ ਕਰਨ ਦੇ ਹੋ ਤੁਸੀਂ ਤਾਂ।
ਲੈ ਪਾੜੀ ਰਿਹਾ।
ਮੈਂ ਆਉਣਾ ਹੀ ਨਹੀਂ ਵਿੱਚ। ਜਾਓ, ਜੋ ਕਰਨਾ ਕਰੋ, ਮੈਨੂੰ ਨਹੀਂ ਅੱਜ ਤੋਂ ਬਾਅਦ ਬੁਲਾਉਣਾ
ਤੁਸੀਂ ਬਾਬਾ ਜੀ ਇਹ ਕਿਉਂ ਪਾੜ ਰਹੇ ਹੋ? ਜੇ ਤੁਸੀਂ ਕੋਈ
ਨਹੀਂ ਵੀਰ ਜੀ,
ਬਾਬਾ ਜੀ। ਨਹੀਂ, ਮੈਂ ਚੱਲਿਆ ਵਾਂ।
ਜੇ ਕੋਈ ਚੀਜ਼ ਸੱਚ ਲਿਖੀ ਸੀ, ਤੁਸੀਂ ਪਾੜ ਕਿਉਂ ਰਹੇ ਹੋ ਇਹ?
ਖਰਾਬ ਕੀਤਾ ਇਹਨਾਂ ਨੇ। ਮੈਂ ਆਪਣੇ ਘਰੇ ਬਹਿ ਕੇ ਤੁਹਾਨੂੰ ਕਹਿ ਰਿਹਾ ਵੀ ਮੈਂ ਆਉਣਾ ਚਾਹੁੰਦਾ ਵਾਂ।
ਬਾਬਾ ਜੀ, ਜੇ ਕੁਛ
ਮੈਂ ਤੇ ਮੈਂ
ਤੁਸੀਂ ਨਾ ਸ਼ਾਂਤੀ ਨਾਲ ਅੰਦਰ ਬੈਠ ਕੇ ਗੱਲ ਕਰ ਲਓ, ਮਜ਼ਾਕ ਨਾ ਬਣੋ।
ਸ਼ਾਂਤੀ ਨਾਲ ਗੱਲ ਕਰੋ।
ਮੇਰਾ ਦਿਮਾਗ ਖਰਾਬ ਕਰਤਾ ਇਹਨਾਂ ਨੇ,
ਦੇਖੋ, ਮਜ਼ਾਕ, ਤੁਹਾਡੇ ਵੀ ਸੱਟਾਂ ਸੁੱਟਾਂ ਆਈਆਂ, ਤੁਸੀਂ ਮਜ਼ਾਕ ਦਾ, ਤੁਸੀਂ ਮਜ਼ਾਕ ਨਾ ਬਣਾਓ ਆਪਣਾ, ਅੰਦਰ
ਉਹ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਤੁਸੀਂ ਪਤਾ ਕੀ ਹੈ, ਇਹ ਚੀਜ਼ ਇਸ ਤਰੀਕੇ ਨਾਲ ਨਾ ਪਾੜੋ, ਤੁਸੀਂ ਆਪ ਬੈਠ
ਬੈਠ ਕੇ ਆਰਾਮ ਨਾਲ ਗੱਲ ਕਰ ਲਓ।
ਬਾਬਾ ਜੀ, ਤੁਹਾਨੂੰ ਇਹਦੇ ਵਿੱਚ ਕਿਆ ਇਤਰਾਜ਼
ਕੇ ਗੱਲ ਕਰੋ,
ਇਹ ਇਹਨਾਂ ਦਾ ਕਸੂਰ ਹੈ।
ਹੈ?
ਇਹ ਕਿਉਂ ਮੈਨੂੰ ਵਿੱਚ ਵਾੜਦੇ ਆ?
ਨਹੀਂ ਕਸੂਰ, ਸੁਣੋ ਤਾਂ ਬਿਲਕੁਲ ਸੁਣੋ ਮੇਰੀ ਗੱਲ ਸੁਣੋ।
ਦਿਮਾਗ ਖਰਾਬ ਕਰਦੇ ਆ ਮੇਰਾ।
ਉਹ ਦੇਖੋ, ਚਲੋ ਉਹਨਾਂ ਦਾ ਬਲੱਡ ਲਾਈਨ ਹੈਗੀ ਆ ਉਹਨਾਂ ਦੀ, ਚਲੋ ਹੁੰਦਾ ਹੀ ਆ ਪਰਿਵਾਰ ਨੂੰ।
ਕਿਉਂਕਿ ਉਹਨਾਂ ਨੂੰ ਵੀ ਕਈ ਸਵਾਲ ਨੇ।
ਬਾਬਾ ਜੀ, ਇਹ ਭਰੋਸਾ ਨਹੀਂ, ਫਿਰ ਕਿਉਂ ਬੁਲਾਉਂਦੇ ਹੋ?
ਆਪਾਂ ਤਰੀਕੇ ਨਾਲ ਬਾਬਾ ਜੀ, ਤਰੀਕੇ ਨਾਲ ਕੋਈ ਸਹਿਜ ਨਾਲ ਆਪਾਂ ਗੱਲ ਕਰ ਸਕਦੇ ਸੀ।
ਕਿਉਂ ਬੁਲਾਉਂਦੇ ਹੋ? ਨਾ ਬੁਲਾਓ। ਮੈਂ ਕੋਈ ਧੱਕਾ ਕਰਨ ਦਿਓ ਤੁਹਾਡੇ ਨਾਲ?
ਇਹ ਪਰਿਵਾਰ ਆ ਭਾਜੀ, ਇਹ ਸੁਣ ਲਓ ਆਪਣਾ।
ਹਾਂ, ਇਹ ਪਰਿਵਾਰ ਹੈ, ਉਹ ਅੰਦਰ ਦਾਖਲ ਨੇ।
ਖਾਲਸਾ ਜੀ, ਮੈਂ ਸਾਰੇ ਨਿਊਜ਼
ਵੀਰ ਜੀ, ਸਾਡੇ
ਤੁਹਾਡਾ ਇੱਕ ਬ੍ਰਦਰ।
ਚੈਨਲਸ ਨੂੰ ਦੱਸਣਾ ਚਾਹੁੰਦਾ, ਇਹ ਡਾਟਰ ਹੈ ਜੀ ਉਹ ਨਿਹੰਗ ਸਿੰਘ ਦੀ।
ਤੇ ਇੰਨਾ ਬੁਰਾ ਹਾਲ ਹੋਇਆ ਹੋਇਆ ਹੈ, ਇਹਨਾਂ ਨੂੰ ਆਪਣੀ ਦੀ ਪਈ ਹੈ।
ਜੀ
ਮੇਰੇ ਨਾਲ ਸਿਰਫ ਸਰਬਜੀਤ ਵੀਰ ਜੀ ਨੇ, ਮੇਰੇ ਬਿਹਾਫ ਤੇ ਸਿਰਫ ਉਹ ਗੱਲ ਕਰ ਸਕਦੇ ਆ, ਹੋਰ ਕੋਈ ਗੱਲ ਨਹੀਂ ਕਰ ਸਕਦਾ। ਨਾ ਮੈਂ ਕਿਸੇ ਨੂੰ ਹੱਕ ਦਿੰਦੀ ਆ ਕਿ ਮੇਰੇ ਬਿਹਾਫ ਤੇ ਕੋਈ ਹੋਰ ਫੈਸਲਾ ਕਰੇ।
ਇੱਕ ਮਿੰਟ, ਇਹ ਗੱਲ ਸੁਣ ਲਿਓ ਵੀ ਮੈਨੂੰ ਫੋਨ ਕਿਉਂ ਕੀਤਾ ਗਿਆ।
ਸਰਬਜੀਤ ਵੀਰ ਜੀ ਤੇ ਮੈਂ ਹੀ ਸਿਰਫ ਡਿਸਕਸ ਕਰਕੇ ਵੀਰ ਜੀ ਤੁਹਾਡੇ ਸਾਥ ਦੀ ਜਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੈਣ ਦਿਓ।
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਂ ਜਿਹੜੇ ਵਰਿੰਦਰ ਸਿੰਘ ਨੇ, ਇਹਨਾਂ ਕਰਕੇ ਇੱਥੇ ਖੜਾ ਵਾਂ। ਮੈਂ ਹੋਰ ਕਿਸੇ ਫੈਮਿਲੀ ਦੇ, ਇੱਕ ਇਹਨਾਂ ਦੇ ਭਚੰਗੀ ਨੇ,
ਤੇ ਵਰਿੰਦਰ ਸਿੰਘ ਨੂੰ ਹੀ ਪੁੱਛ ਲਿਆ ਜਾਵੇ ਵੀ ਕੌਣ ਖੜਾ ਤੇ ਕੌਣ ਨਹੀਂ ਖੜਾ।
ਵਰਿੰਦਰ
ਜਿਹੜੇ
ਵਰਿੰਦਰ ਸਿੰਘ ਨੂੰ ਪੁੱਛ ਲਿਆ ਜਾਵੇ ਕਿ
ਸਿੰਘ ਨੂੰ ਪੁੱਛ ਲਿਆ ਜਾਵੇ, ਮੇਰੇ ਫਾਦਰ
ਕਿ ਮੇਰੇ ਕੋਲ ਰਹਿ ਕੇ
ਉਹਨਾਂ ਦੀ ਪੱਖ ਦੀ ਗੱਲ
ਸਾਹਿਬ ਨੂੰ ਪੁੱਛ ਲਿਆ
ਥੋੜਾ
ਕੌਣ
ਜਾਵੇ,
ਸਮਾਂ ਬਾਣੀ ਪੜ੍ਹ ਕੇ ਆਏ ਨੇ,
ਕਰੇਗਾ।
ਕੋਈ ਗੱਲ ਨਹੀਂ,
ਮੈਂ ਉਹਨਾਂ ਦੀ ਸਿੰਪਥੀ ਨੂੰ ਇੱਥੇ ਖੜਾ ਵਾਂ। ਮੈਂ ਕੋਈ ਪਰਿਵਾਰ ਨਾਲ ਨਹੀਂ ਖੜਾ,
ਭਾਜੀ, ਉਹ ਵੀ ਅੰਦਰ ਹੀ ਹੈਗੇ ਨੇ, ਉਹਨਾਂ ਨੂੰ ਪੁੱਛ ਲਓ।
ਕੋਈ ਨਹੀਂ, ਉਹਨਾਂ ਨੂੰ ਪੁੱਛ ਲੈਂਦੇ ਹਾਂ ਅਸੀਂ।
ਪਰ ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ। ਕਿਉਂ ਬੁਲਾਇਆ ਪੁੱਛਿਆ ਜਾਏ।
ਨਹੀਂ, ਇੱਕ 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 ਚੀਜ਼ ਇਹ ਦੱਸੋ, ਇੱਕ ਮਿੰਟ, ਇੱਕ ਮਿੰਟ ਸਰਬਜੀਤ ਜੀ, ਇੱਕ ਮਿੰਟ ਇੱਕ
ਮੈਨੂੰ ਕਿਉਂ ਬੁਲਾਇਆ ਇਹਨਾਂ ਨੇ, ਕਿਉਂ ਸੱਦਿਆ?
ਸਾਨੂੰ ਤੇ ਬੋਲਣ ਹੀ ਨਹੀਂ ਦੇਣ ਜੀ ਇਹ, ਸਾਨੂੰ ਤੇ ਇਹਨਾਂ ਨੇ ਬੋਲਣ ਹੀ ਨਹੀਂ ਦੇਣਾ।
ਮਿੰਟ ਸਰਬਜੀਤ ਜੀ, ਇੱਕ ਚੀਜ਼ ਦੱਸੋ। ਸਰਬਜੀਤ
ਇੱਕ ਮਿੰਟ, ਉਹ ਸੁਣ ਲਓ ਸਵਾਲ ਸੁਣ ਲਓ,
ਸਾਡੇ ਤੇ ਭਰੋਸਾ ਵੀ ਕਰਨਾ।
ਸਰਬਜੀਤ ਜੀ, ਇੱਕ ਚੀਜ਼ ਦੱਸੋ, ਜਿਵੇਂ ਸਿੰਘ ਸਾਹਿਬ ਕਹਿ ਰਹੇ, ਸਰਬਜੀਤ ਜੀ ਗੱਲ ਸੁਣੋ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਹੈਗੇ ਨੇ ਕਿ ਉਹਨੂੰ ਠੀਕ ਨੇ, ਉਹਨਾਂ ਨੂੰ ਛੁੱਟੀ ਦਵਾ ਸਕਦੇ ਹੋ, ਤੇ ਉਹਦੇ ਤੇ ਤੁਸੀਂ ਕੀ ਕਹੋਗੇ?
ਇੱਧਰ ਧਿਆਨ ਰੱਖ।
ਵੀਰ ਜੀ, ਫਸਟ ਡੇ ਤੋਂ ਹੀ ਸਾਡੇ ਤੇ ਪ੍ਰੈਸ਼ਰ ਸੀਗਾ ਕਿ ਤੁਹਾਡਾ ਬੰਦੇ ਨੂੰ ਤਾਂ ਕੁਝ ਹੋਇਆ ਹੀ ਨਹੀਂ ਹੈ, ਇੰਨਾ ਇੰਨਾ ਉਹਨਾਂ ਨੂੰ ਕੁੱਟਿਆ ਗਿਆ ਹੈ। ਤੁਸੀਂ ਵੀਡੀਓ 'ਚ ਦੇਖੋ, ਕੇਸ ਧੋਏ ਗਏ ਹੈ ਰੋਡਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ, ਕੁਝ ਛੱਡਿਆ ਨਹੀਂ ਅਗਲਿਆਂ ਨੇ। ਇਹ ਕਹਿੰਦੇ ਜੀ ਠੀਕ ਨੇ ਉਹ, ਇਹ ਤਾਂ ਇਹਦਾ ਮਤਲਬ ਉਹਨਾਂ ਦੇ ਅੰਡਰ ਨੇ।
ਮੇਰੇ ਫਾਦਰ ਸਾਹਿਬ ਕੋਈ ਫੁੱਲੀ ਰਿਕਵਰਡ ਨਹੀਂ ਹੈਗੇ। ਉਹਨਾਂ ਨੇ ਉੱਤੇ ਉੱਤੋਂ ਕਰਕੇ ਤੇ ਕਹਿੰਦੇ ਜੀ ਪੇਨ ਕਿਲਰਾਂ ਦੇ ਕੇ ਭੇਜ ਦਿਓ ਇਹਨਾਂ ਨੂੰ।
ਨਹੀਂ, ਇਹਦਾ ਮਤਲਬ ਇੱਥੋਂ ਜਾਣਗੇ ਤਾਂ ਅਰੈਸਟ ਪਾ ਦਿੱਤੀ ਜਾਏਗੀ ਉਹਨਾਂ ਦੀ।
ਹਾਂਜੀ, ਉਹ ਚਾਹੁੰਦੇ ਹੀ ਇਹ ਨੇ ਜੀ ਕਿ ਉਹ ਚਾਹੁੰਦੇ ਨੇ ਕਿ ਸਾਡੇ ਮੇਰੇ ਭਰਾਵਾਂ ਨੂੰ ਉਹਨਾਂ ਨੇ ਅੰਦਰ ਕਰਤਾ, ਉਹ ਚਾਹੁੰਦੇ ਨੇ ਕਿ ਮੇਰੇ ਫਾਦਰ ਸਾਹਿਬ ਨੂੰ ਵੀ ਅੰਦਰ ਕਰਕੇ ਸਾਡੇ ਤੇ ਇੰਨਾ ਕੁ ਪ੍ਰੈਸ਼ਰ ਬਿਲਡਅਪ ਕੀਤਾ ਜਾਵੇ ਕਿ ਸਾਨੂੰ ਝੁਕਾਇਆ ਜਾਵੇ।
ਬਿਲਕੁਲ ਵੀਰ ਜੀ, 302 ਦਾ ਮੁਕੱਦਮਾ ਉਹਨਾਂ ਤੇ ਬਾਈ ਨੇਮ, ਉਹ ਮੇਨ ਹੈਗੇ ਜੀ ਉਹਦੇ ਵਿੱਚ।
ਅਸੀਂ ਗੁਰਸਿੱਖਾਂ ਦੇ ਪਰਿਵਾਰ ਨੂੰ।
ਜਿਹੜੀ ਦੂਜੀ ਧਿਰ ਹੈ, ਉਹਨਾਂ ਤੋਂ ਬੰਦਾ ਕੋਈ ਅਰੈਸਟ ਪਾਇਆ?
ਵੀਰ ਜੀ, 25 ਤੋਂ 30 ਬੰਦੇ ਨੇ, ਉਹਨਾਂ ਚੋਂ ਇੱਕ ਵੀ ਬੰਦਾ ਨਹੀਂ। ਸਾਰੇ ਕਾਨੂੰਨ ਸਿਰਫ ਸਾਡੇ ਲਈ ਹੈ,
ਇੱਕ ਵੀ ਬੰਦਾ ਅਰੈਸਟ ਨਹੀਂ
ਉਹ
ਇੱਕ ਵੀ ਬੰਦਾ ਨਹੀਂ
ਹੋਇਆ ਭਾਜੀ ਅਜੇ ਤੱਕ।
ਦੂਸਰੇ ਪਾਸੇ ਵਾਲੇ ਵੀ ਕਹਿ ਰਹੇ ਕਿ ਵੀ ਸਾਡਾ ਵੀ ਤਾਂ ਬੰਦਾ ਮਰਿਆ, ਕਹਿੰਦੇ ਸਾਡੇ ਬੰਦੇ ਨੂੰ ਮਾਰਿਆ ਗਿਆ ਇਹਨਾਂ
ਫੜਿਆ ਗਿਆ। ਵੀਰ ਜੀ, ਤੁਸੀਂ ਸਾਰੀ ਵੀਰ ਜੀ 25 ਤੋਂ 30 ਬੰਦੇ ਆ, ਉਹਦੇ ਵਿੱਚ ਉਹਨਾਂ ਨੇ ਸਾਰੇ ਚੜ੍ਹ ਕੇ ਆ ਕੇ ਮਾਰ ਦੇਣਾ ਸੀ ਉਹਨਾਂ ਨੇ।
ਭਾਜੀ ਕਾਨੂੰਨ ਤਾਂ ਬਰਾਬਰ ਹੈ ਨਾ।
ਤੁਸੀਂ ਵੀਡੀਓ 'ਚ ਦੇਖੋ, ਮਾਰ ਹੀ ਦਿੱਤਾ ਸੀ ਉਹਨਾਂ ਨੇ ਆਪਣੇ ਵੱਲੋਂ, ਸੈਲਫ ਡਿਫੈਂਸ 'ਚੋਂ ਨਿਕਲੇ ਨੇ।
ਕਹਿੰਦੇ ਪਹਿਲਾਂ ਗੁਰਦੁਆਰੇ ਇਹਨਾਂ ਨੇ ਕੁੱਟਮਾਰ ਕੀਤੀ, ਕਹਿੰਦੇ ਕੋਈ ਇਹੋ ਜਿਹੀ ਵੀਡੀਓ ਕੋਈ ਤੁਹਾਡੇ ਸਾਹਮਣੇ?
ਵੀਰ ਜੀ ਉਹ ਹਾਂਜੀ, ਮੈਂ ਦੱਸਦੀ ਹਾਂ ਤੁਹਾਨੂੰ। ਜਦ ਇਹ ਸਾਰੀ ਗੱਲ ਸ਼ੁਰੂਆਤ ਹੋਈ ਸੀ, ਮੇਰੇ ਫਾਦਰ ਸਾਹਿਬ ਇਕੱਲੇ ਗਏ ਸੀ ਗੁਰਦੁਆਰਾ ਸਾਹਿਬ 'ਚ। ਉਹ ਰਹਿਤ ਮਰਿਆਦਾ ਨੂੰ ਪਿੱਠ ਨੂੰ ਲੈ ਕੇ ਅੰਗੀਠਾ ਸਾਹਿਬ 'ਚ ਖੜ੍ਹੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਕਹਿ ਤਾ ਕਿ ਬਈ ਤੁਸੀਂ ਬਹਿ ਜਾਓ, ਤੇ ਉਸ ਤੋਂ ਬਾਅਦ ਉਹਨਾਂ ਦੀ ਬਹਿਸ ਸ਼ੁਰੂ ਹੋ ਗਈ। ਉਹ ਸਾਰੀ ਤਹਿਸ 'ਚ ਆ ਕੇ ਉਹਨਾਂ ਨੇ ਇਕੱਲੇ ਮੇਰੇ ਫਾਦਰ ਸਾਹਿਬ ਨੂੰ ਮਾਰਿਆ, ਕੁੱਟਿਆ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਦਸਤਾਰ ਵੀ ਉਤਾਰਤੀ, ਉਹਨਾਂ ਦੀ ਕਿਰਪਾਨ ਵੀ ਖੋਹ ਕੇ ਲੈ ਗਏ। ਉਸ ਤੋਂ ਬਾਅਦ ਮੇਰੇ ਵਾਈਟ ਫੋਰਚੂਨਰ ਜਿਹੜੀ ਮੈਂਸ਼ਨ ਕੀਤੀ ਹੋਈ ਹੈ, ਵਾਈਟ ਸਕੋਰਪੀਓ 'ਚੋਂ ਅੱਗਿਓਂ ਦੂਜੇ ਬੰਦੇ ਸੀਗੇ ਤੇ ਸਾਡੇ ਬੰਦੇ ਵਾਈਟ ਫੋਰਚੂਨਰ 'ਤੇ ਆਏ। ਫਾਦਰ ਸਾਹਿਬ ਨੇ ਮੇਰੇ ਭਰਾਵਾਂ ਨੂੰ ਦੱਸਿਆ ਤੇ ਉਹ ਸਾਰੇ ਉਹਨਾਂ ਨੂੰ ਲੈ ਕੇ ਬਿਠਾਇਆ ਉਹਨਾਂ ਨੂੰ ਤੇ ਉਹਨਾਂ ਦੇ ਪਿੱਛੇ ਚਲੇ ਗਏ ਆਪਣੀ ਸ਼ਸਤਰ ਲੈਣ। ਸਾਡੀ ਕਿਰਪਾਨ ਸਾਡਾ ਕਕਾਰ ਹੈ ਜੀ, ਇਹ ਸਾਰੇ ਗੁਰਸਿੱਖਾਂ ਨੂੰ ਪਤਾ, ਉਹਨਾਂ ਦੀ ਇੱਜ਼ਤ ਹੈ। ਉਹਨਾਂ ਨੇ ਡਿਸਰਿਸਪੈਕਟ ਦੀ ਫੋਰਮ 'ਚ ਉਹਨਾਂ ਨੂੰ ਲੈ ਕੇ ਗਏ। ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਾਰ ਹੀ ਦਿੱਤਾ ਸੀ। ਤੁਸੀਂ ਵੀਡੀਓ 'ਚ ਦੇਖੋ, ਨਾਲੀ 'ਚ ਪਏ ਸੀ, ਖੂਨਾ ਖੂਨ।
ਬਿਲਕੁਲ, ਹੁਣ ਜਿਹੜਾ ਕਾਗਜ਼ ਸੀਗਾ ਉਹਦੇ ਉੱਤੇ ਕੀ ਲਿਖਿਆ ਹੋਇਆ ਸੀ
ਵੀਰ ਜੀ।
ਵੀਰ ਜੀ ਮੈਂ ਤੁਹਾਨੂੰ ਦੱਸ ਦੇਣਾ ਜੀ।
ਵੀਰ ਜੀ ਨੇ ਪੜ੍ਹਿਆ ਤੁਸੀਂ? ਪੜ੍ਹਿਆ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਹੈ ਖਾਲਸਾ ਜੀ ਨਿਹੰਗਾ ਸਿੰਘਾਂ ਦਾ। ਪਿਛਲੇ 15 ਸਾਲ ਤੋਂ ਮੈਂ ਇਸ ਪਰਿਵਾਰ ਨੂੰ ਜਾਣਦਾ, ਇਹਨਾਂ ਦੇ ਘਰ ਬਹਿ ਕੇ ਪ੍ਰਸ਼ਾਦੇ ਛਕੇ, ਨਮਕ ਖਾਧਾ। ਮੇਰੀ ਆਦਤ ਨਹੀਂ ਹੈਗੀ, ਸਾਰੀ ਫੌਜ ਜਾਣਦੀ ਇੱਧਰ ਦੀ, ਆਪਾਂ ਨਮਕ ਹਰਾਮੀ ਕਰਨ ਵਾਲੇ ਬੰਦੇ ਨਹੀਂ ਹੈਗੇ। ਡਿਸੀਜਨ ਮੇਕਰ ਪਰਿਵਾਰ ਹੀ ਹੈ, ਆਪਾਂ ਸਿਰਫ ਇਹਨਾਂ ਦੀਆਂ ਬਾਹਾਂ ਬਣ ਕੇ ਨਾਲ ਖਲੋਤੇ ਹਾਂ ਪਹਿਲੇ ਦਿਨ ਤੋਂ। ਖਾਲਸਾ ਜੀ, ਅੰਦਰ ਹਰਸਿਮਰਨ ਸਿੰਘ ਬੱਲ ਜਿਹੜੇ ਕਿ ਡੀਐਸਪੀ ਸੋਹਾਣੇ ਨੇ, ਉਹਨਾਂ ਦੇ ਅੰਡਰ ਇਹ ਕੇਸ ਹੈਗਾ ਜੀ। ਠੀਕ ਹੈ ਜੀ ਵੀਰ ਜੀ, 4 ਤਰੀਕ ਦੀ ਲੜਾਈ ਹੋਈ ਆ, 5 ਤਰੀਕ ਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਚੁੱਕ ਲਏ ਜਾਂਦੇ ਨੇ ਔਰ ਇੰਨੀ ਜ਼ਿਆਦਾ ਫੋਰਸ ਲੈ ਕੇ ਹਸਪੀਟਲ ਤੋਂ ਵੀ ਡਿਸਚਾਰਜ ਕਰਾ ਕੇ ਮੈਨੇਜਮੈਂਟ ਨਾਲ ਰਲ ਕੇ ਇਹ ਉਹਨਾਂ ਨੂੰ ਵੀ ਤੀਜੇ ਬੰਦੇ ਨੂੰ ਰੋਪੜ ਜੇਲ੍ਹ ਭੇਜਣਾ ਚਾਹੁੰਦੇ ਆ। ਅਸੀਂ ਇਹੀ ਚਾਹੁੰਦੇ ਆ ਕਿ ਜਿਹੜੀ ਦੂਜੀ ਧਿਰ ਤੇ ਵੀ 307 ਦਾ ਮੁਕੱਦਮਾ ਦਰਜ ਆ, ਉਹਨਾਂ ਵੀ ਤੇ ਕ੍ਰਾਈਮ ਕੀਤਾ ਨਾ। ਅੱਜ 8ਵਾਂ ਦਿਨ ਹੋ ਗਿਆ ਉਹ DDR FIR ਕੱਟੇ, ਕਿਉਂ ਨਹੀਂ ਹਰਸਿਮਰਨ ਸਿੰਘ ਬੱਲ ਨੇ ਆਰਡਰ ਦਿੱਤਾ ਤੇ ਜਿਹੜਾ ਉਹ ਅਮਨਦੀਪ ਸਿੰਘ SHO ਨੇ ਆਪਣੀ ਟੀਮ ਭੇਜ ਕੇ ਬੰਦੇ ਚੱਕੇ ਤੇ ਅੰਦਰ ਬਹਿ ਕੇ ਵੀਰ ਜੀ ਇਹ ਸੁਖਚੈਨ ਸਿੰਘ ਮਿਸਲ ਨਿਸ਼ਾਨਾ ਵਾਲੀ ਸਤਿਕਾਰਯੋਗ ਨੇ, ਇਹ ਅੰਦਰ ਬੈਠੇ ਸੀ, ਹਰਸਿਮਰਨ ਸਿੰਘ ਬੱਲ ਬੈਠੇ ਸੀ, ਗੁਰਦੁਆਰੇ ਦੇ ਸਾਰੀ ਮੈਨੇਜਮੈਂਟ ਟਰਸਟ ਸੋਹਾਣੇ ਹਸਪੀਟਲ ਦੀ ਨਾਲ ਬੈਠੀ ਸੀ। ਉੱਥੇ ਇਹ ਗੱਲ ਹੋਈ ਸੀ, ਉਹ ਕਹਿੰਦੇ ਆ ਵੀ ਅਸੀਂ ਤੁਸੀਂ ਲੈ ਜਾਓ, ਪਹਿਲੇ ਜ਼ੁਬਾਨੀ ਕਹਿੰਦੇ ਸੀ ਵੀਰ ਜੀ ਵੀ ਤੁਸੀਂ ਇੱਥੋਂ ਲੈ ਜਾਓ, ਅਸੀਂ ਅਰੈਸਟ ਨਹੀਂ ਕਰਾਂਗੇ। ਤੁਹਾਨੂੰ ਵੀ ਪਤਾ ਹੈ ਵੀਰ ਜੀ, ਹਾਥੀ ਦੇ ਦੰਦ ਵੀਰ ਜੀ ਦਿਖਾਉਣ ਦੇ ਹੋਰ ਹੁੰਦੇ ਆ, ਖਾਣ ਦੇ ਹੋਰ ਹੁੰਦੇ ਆ, ਇੱਕਦਮ ਮੁਕਰਨ 'ਚ ਕੋਈ ਟਾਈਮ ਨਹੀਂ ਲੱਗਦਾ ਵੀਰ ਜੀ।
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਉਹ ਫੋਰਸਫੁਲੀ ਕਹਿਣ ਲੱਗ ਗਏ ਵੀ ਬੰਦਾ ਤੇ ਡਿਸਚਾਰਜ ਕਰਨਾ ਹੀ ਪਏਗਾ।
ਇਹ ਹਸਪੀਟਲ ਕਹਿ ਰਿਹਾ ਸੀਗਾ।
ਅਸੀਂ ਹਸਪੀਟਲ ਕਹਿ ਰਿਹਾ ਵੀ ਡਿਸਚਾਰਜ ਕਰਨਾ ਹੀ ਪਏਗਾ, ਲੈ ਕੇ ਜਾਣਾ ਹੀ ਪਏਗਾ।
ਹਾਂਜੀ,
ਉਸ ਤੋਂ ਬਾਅਦ ਵੀਰ ਜੀ ਇਹ ਬਲ ਸਾਹਿਬ, ਆਪਾਂ ਉਹਨਾਂ ਨੂੰ ਕਿਹਾ, ਬਲ ਸਾਹਿਬ ਕਹਿੰਦੇ ਵੀ ਮੇਰੀ ਜ਼ੁਬਾਨ ਦੀ ਵੈਲਿਊ ਨਹੀਂ ਗੀ। ਹਰਸਿਮਰਨ ਸਿੰਘ ਬਲ ਜਿਹੜੇ ਡੀਐਸਪੀ ਨੇ, ਉਹ ਕਹਿੰਦੇ ਮੇਰੇ ਜ਼ੁਬਾਨ ਦੀ ਵੈਲਿਊ ਨਹੀਂ। ਮੈਂ ਕਿਹਾ ਸਰਦਾਰ ਸਾਹਿਬ ਤੁਹਾਡੀ ਜ਼ੁਬਾਨ ਦੀ ਵੈਲਿਊ ਹੈ, ਪਰ ਟੱਬਰ ਨਾ ਨਾ ਰੁੱਲ ਜੇ ਕਿਤੇ, ਇਸ ਕਰਕੇ ਲਿਖ ਕੇ ਦੇ ਦਿਓ। ਮੈਂ ਭਾਜੀ ਆਪ ਪੜ੍ਹਿਆ ਲਿਖਿਆ ਆ, ਮੈਂ ਇਹਨਾਂ ਨੂੰ ਕਿਹਾ ਤੁਸੀਂ ਲਿਖਤ ਦੇ ਵਿੱਚ ਦੇ ਦਿਓ, ਲਿਖ ਦਿਓ ਵੀ ਆਪਾਂ ਇਹ 302 ਦਾ ਮੁਕੱਦਮਾ ਦਰਜ ਆ, ਵੀ ਅਸੀਂ ਇਧਰੋਂ ਦੀ ਛੱਡਦੇ ਆ ਤੇ ਆਪਾਂ ਬੰਦਾ ਨਹੀਂ ਫੜਾਂਗੇ। ਉਹਨਾਂ ਨੇ ਵੀ ਜੀ ਆਪਣਾ ਛੋਟੀ ਜੀ ਫਾਰਮ ਦੇ ਵਿੱਚ ਇੱਕ ਲਿਖ ਦਿੱਤਾ ਉਹ ਕਾਗਜ਼ ਦੇ ਵਿੱਚ ਵੀ ਹਾਂ ਵਰਿੰਦਰ ਸਿੰਘ ਛਾਪੜਾ ਐਦਾਂ ਐਦਾਂ ਗੱਲ ਆ, 302 ਦਾ ਮੁਕੱਦਮਾ ਦਰਜ ਆ, ਲੋੜੀਂਦਾ ਆ, ਅਸੀਂ ਉਹਨੂੰ ਨਹੀਂ ਫੜਾਂਗੇ।
ਵਿਦਆਊਟ ਸਟੈਂਪ।
ਹਰਸਿਮਰਨ ਸਿੰਘ ਐਦਾਂ ਸਾਈਨ ਕਰ ਦਿੰਦੇ ਨੇ। ਉਹ ਹਰਸਿਮਰਨ ਸਿੰਘ ਬੱਲ ਨਹੀਂ ਪਤਾ ਲੱਗ ਰਿਹਾ ਉੱਥੋਂ ਡੀਐਸਪੀ ਸੁਹਾਣੇ ਦਾ ਨਾਲ ਨਹੀਂ ਪਤਾ ਲੱਗ ਰਿਹਾ ਵੀ ਕਿਹਦੇ ਨਾਲ ਕਮਿਟਮੈਂਟ ਹੋਈ ਏ। ਅਸੀਂ ਉੱਥੇ ਮੈਂ ਇਹ ਗੱਲ ਰੱਖੀ, ਜੇ ਕਮਿਟਮੈਂਟ ਕਰਨੀ ਆ ਉੱਥੇ ਪਰਿਵਾਰ ਦਾ ਇੱਕ ਜੀ ਚਾਹੀਦਾ, ਉਹਦੇ ਸਾਈਨ ਹੋਣੇ ਜ਼ਰੂਰੀ ਨੇ। ਉੱਥੇ ਸੁਖਚੈਨ ਸਿੰਘ ਇੰਪੋਰਟੈਂਟ ਨਹੀਂ ਹੈ, ਸਰਬਜੀਤ ਸਿੰਘ ਇੰਪੋਰਟੈਂਟ ਨਹੀਂ ਹੈ, ਉੱਥੇ ਪਰਿਵਾਰ ਦੇ ਦੋ ਜੀ ਨੇ। ਇਹ ਧੀ ਰਾਣੀ ਹੈ ਜਸਲੀਨ ਕੌਰ, ਇਹ ਮਾਤਾ ਜੀ ਖੜੇ ਦਿਖਾ ਦਿਓ ਜੀ, ਇਹ ਵਰਿੰਦਰ ਸਿੰਘ ਦੀ ਸਿੰਘਣੀ ਹੈ ਖੁਸ਼ਵਿੰਦਰ ਕੌਰ। ਮੈਂ ਕਿਹਾ ਦੋਨਾਂ ਦੇ ਸਹਿਮਤੀ ਸਾਈਨ ਹੋ ਜਾਣ ਤੇ ਕੋਈ ਗੱਲ ਨਹੀਂ, ਡਿਸਚਾਰਜ ਹੋ ਜੇ, ਅਸੀਂ ਕੋਈ ਪਰਿਵਾਰ
ਪਰਿਵਾਰ ਚਾਹੀਦਾ ਜ਼ਰੂਰੀ।
ਬਿਲਕੁਲ ਜੀ,
ਜ਼ਰੂਰੀ ਚਾਹੀਦਾ ਸੀ। ਇਸ ਕਰਕੇ ਵੀਰ ਜੀ ਕਿਸੇ ਨੂੰ ਅਥਾਰਟੀ ਨਹੀਂ ਹੈਗੀ ਵੀ ਇੱਕ ਬੰਦਾ ਸਾਈਨ ਕਰਕੇ ਤੇ ਇਦਾਂ ਕੰਪਰੋਮਾਈਜ਼ ਕਰੇ ਜੀ।
ਬਿਲਕੁਲ, ਹੁਣ ਤੁਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਕੋਈ।
ਵੀਰ ਜੀ ਪਰਿਵਾਰ ਨਾਲ ਖੜਾ ਆ, ਐਦਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਕਿਉਂਕਿ ਵੀਰ ਜੀ ਦੇਖੋ
ਜੇ ਉਹ ਡਿਸਚਾਰਜ ਕਰ ਦਿੰਦੇ ਆ ਤੇ ਜੇ ਉਹਨਾਂ ਅਰੈਸਟ ਪਾ ਲਈ ਜਾਂਦੀ ਹੈ ਤਾਂ ਫਿਰ ਕੀ ਹੋਊ?
ਹਾਂਜੀ ਵੀਰ ਜੀ ਦੇਖੋ ਉਹਨਾਂ ਦਾ ਦੂਜੇ ਧਿਰ ਦਾ ਪਲੜਾ ਭਾਰੀ ਹੋ ਜਾਏਗਾ।
ਉਹਨਾਂ ਡਿਸਚਾਰਜ ਦਾ ਦੇਤਾ ਪੇਪਰ ਤੁਹਾਨੂੰ?
ਵੀਰ ਜੀ ਤੁਸੀਂ ਇਹ ਦੇਖ ਲਓ, ਜੇ 8 ਦਿਨਾਂ ਤੋਂ ਬੰਦੇ ਨਹੀਂ ਫੜੇ ਗਏ, ਇਹਦਾ ਮਤਲਬ ਕੋਈ ਪ੍ਰੈਸ਼ਰ ਤੇ ਹੈ ਨਾ ਪਿੱਛੇ, ਪੋਲੀਟੀਕਲ ਪ੍ਰੈਸ਼ਰ ਤੇ ਹੈਗਾ ਨਾ। ਅਗਰ ਕਿਸੇ ਅੱਜ ਵਰਦੀ ਧਾਰੀ ਨੂੰ ਹੱਥ ਲੱਗਾ ਹੁੰਦਾ, ਦੱਸੋ 8 ਦਿਨ ਲੱਗਦੇ? ਭਾਜੀ ਸਾਰਾ ਸੁਹਾਣਾ ਚੱਕ ਲੈਣਾ ਸੀ ਅਗਲਿਆਂ ਨੇ ਪਿੰਡ। ਇਹ ਵਰਦੀ ਕੀ ਇਹ ਬਾਣੇ ਦੀ ਵੈਲਿਊ ਨਹੀਂ ਹੈਗੀ? ਬਾਣਾ ਰੋਲ ਕੇ ਰੱਖਤਾ ਨਾਲੀਆਂ ਦੇ ਵਿੱਚ।
ਉਹਨਾਂ ਨੇ ਗਲਤੀ ਕਰਤੀ ਬਾਣਾ ਪਾ ਕੇ।
ਅਗਰ ਅੱਜ ਬਾਣੇ ਵਾਲਿਆਂ ਨੂੰ ਐ ਕੁੱਟਿਆ ਗਿਆ ਰਿਹਾ ਤੇ ਕਿਉਂ ਇੰਨੀ ਕਾਹਲੀ ਪੈ ਗਈ ਬਈ ਅਰੈਸਟ ਦੀ? ਫਿਰ ਅਸੀਂ ਇਹੀ ਚਾਹੁੰਦੇ ਆ, ਦੂਜੀ ਧਿਰ ਤੇ ਹੈ ਹੀ ਸਿਵਲ 'ਚ ਹੈ, ਉਹ ਤੇ ਪੈਂਟ ਸ਼ਰਟ ਪਾਉਂਦੇ ਨੇ, ਇੰਨੀ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ, ਕ੍ਰਾਈਮ ਕੀਤਾ। ਜੇ ਸਾਡੇ ਬੰਦਿਆਂ
ਕਹਿੰਦੇ ਕ੍ਰਾਈਮ ਤਾਂ ਜਿਹੜਾ ਉਹਨਾਂ ਨੇ ਵੀ ਕੀਤਾ, ਕਹਿੰਦੇ ਉਹਨਾਂ ਤੇ ਕਿਰਚਾਂ ਕਿਰਪਾਨਾਂ ਮਾਰ ਕੇ ਬੰਦਾ ਮਾਰਿਆ। ਕਹਿੰਦੇ
ਭਾਜੀ ਦੇਖੋ ਲੜਾਈ ਝਗੜਾ ਹੋਇਆ, ਦੋਨੋਂ ਪਾਸੋਂ ਵਾਰ ਹੋਏ ਨੇ।
ਕਿਰਚਾਂ ਕਿਰਪਾਨਾਂ ਮਾਰੀਆਂ,
ਵੀਰ ਜੀ ਤੁਸੀਂ ਦਿਖਾ ਦਿਓ ਕਿਹੜੀ ਵੀਡੀਓ 'ਚ ਮਾਰੀਆਂ।
ਉਹ ਕਹਿ ਰਹੇ ਡੀਐਸਪੀ
ਵੀਰ ਜੀ ਕਹਿਣ ਨਾਲ
ਵੀਰ ਜੀ, ਵੀਡੀਓ ਦਿਖਾ ਦਿਓ
ਬਾਲੇ ਨੇ ਵੀ ਕਿਹਾ।
ਕੀ ਹੁੰਦਾ, ਪ੍ਰੂਫ ਦਿਖਾਓ ਨਾ ਕਿੱਥੇ ਕਿਰਚਾ ਕਿਰਪਾਨਾਂ ਮਾਰੀਆਂ।
ਤੁਸੀਂ।
8-9 ਮਿੰਟ ਦੀ ਵੀਡੀਓ ਹੈ, ਤਿੰਨੋਂ ਪਿਓ ਪੁੱਤਰ ਇੰਨੀ ਬੁਰੀ ਤਰ੍ਹਾਂ ਮਾਰੇ ਆ ਨਾ, ਰੋਲ ਕੇ ਰੱਖ ਦਿੱਤਾ ਬਾਣਾ, ਰੋਲ ਕੇ ਰੱਖ ਦਿੱਤੇ ਗੁਰੂ ਦੇ ਦਿੱਤੇ ਕੇਸ, ਲੱਤਾਂ ਮਾਰੀਆਂ ਗਈਆਂ, ਜੁੱਤੀਆਂ ਮਾਰੀਆਂ ਗਈਆਂ ਕੇਸਾਂ 'ਚ। ਇਹ ਕੋਈ ਗੱਲਾਂ ਨੇ? ਤਾਂ ਵੀ 8 ਦਿਨ ਹੋ ਗਏ ਨੇ ਵੀਰ ਜੀ ਫੜੇ ਨਹੀਂ ਗਏ ਬੰਦੇ। ਅਸੀਂ ਇਹ ਕਹਿਣਾ ਚਾਹੁੰਦੇ ਆ, ਜੇ ਬੱਲ ਸਾਹਿਬ ਸੱਚੇ ਨੇ, ਸਾਡੇ ਨਾਲ ਹਮਦਰਦੀ ਰੱਖਦੇ ਨੇ, ਨਾ ਰੱਖੋ ਯਾਰ ਹਮਦਰਦੀ, ਜੋ ਕਾਨੂੰਨ ਦਾ ਪ੍ਰੋਟੋਕਾਲ ਉਹ ਫੋਲੋ ਕਰੋ।
ਕਾਨੂੰਨ ਦੇ ਹਿਸਾਬ ਨਾਲ 307 ਵਾਲਾ ਵੀ ਤੇ ਮੁਜਰਮ ਹੈ ਨਾ, ਉਹਨਾਂ ਨੂੰ ਫੜੋ। ਜੇ ਉਹਨਾਂ ਨੂੰ ਫੜ ਲੈਂਦੇ ਹੋ, ਸਾਡਾ ਬੰਦਾ ਵੀ ਅਰੈਸਟ ਹੋ ਜਾਏਗਾ। ਕੋਈ ਗੱਲ ਨਹੀਂ, ਅਸੀਂ ਆਪ ਕਰਾ ਦਿਆਂਗੇ ਅਰੈਸਟ। ਸਾਨੂੰ ਪਤਾ ਅੱਜ ਨਹੀਂ ਤੇ ਕੱਲ ਉਹਨੇ ਅਰੈਸਟ ਹੋਣਾ ਹੀ ਹੋਣਾ ਹੈ, ਸਾਨੂੰ ਪਤਾ ਵਾ। ਪਰ ਪਹਿਲੇ ਦੂਜੀ ਧਿਰ ਵੱਲ ਵੀ ਇਹ ਕੀਤਾ ਜਾਵੇ। ਜੇ ਟੀਮਾਂ ਲੈ ਕੇ ਘਰ ਤੋਂ ਇਹਨਾਂ ਦੇ ਭਰਾ ਚੱਕੇ ਜਾ ਸਕਦੇ ਨੇ, ਟੀਮਾਂ ਲੈ ਕੇ ਹਸਪਤਾਲ ਦਾ ਪੂਰਾ ਘੇਰਾਬੰਦੀ ਕੀਤੀ ਜਾ ਸਕਦੀ ਹੈ। ਕੀ ਸੋਹਾਣਾ ਮਾਜਰੀ ਕਿੰਨੀ ਕੁ ਦੂਰ ਹੈ ਵੀਰ ਜੀ? 25-30 ਬੰਦੇ ਜਿਹੜੇ ਨੇ, ਇਹਨਾਂ ਨੂੰ ਨਾਮ ਵੀ ਪਤਾ ਨੇ। ਚਲੋ ਪਰਿਵਾਰ ਨੂੰ 4 ਨਾਮ ਪਤਾ ਸੀ, ਹਜੇ ਤੱਕ ਇਹਨਾਂ ਨੇ ਨਾਮ ਨਹੀਂ ਫੜੇ। ਉਹ ਦੁਕਾਨਾਂ ਵੀ ਖੋਲ੍ਹਣ ਦਏ ਆ, ਉਹ ਕੰਮ ਵੀ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ। ਕਿਉਂ ਨਿਹੰਗਾ ਸਿੰਘਾਂ ਨੂੰ ਬਦਨਾਮ ਕੀਤਾ ਜਾ ਰਿਹਾ ਭਾਈ? ਕਿਉਂ ਨਿਹੰਗਾ ਸਿੰਘਾਂ ਦੀ ਧੀਆਂ ਤੇ ਇੱਦਾਂ ਤਸ਼ੱਦਦ ਕੀਤਾ ਜਾ ਰਿਹਾ? ਸੋ ਇਹ ਸਹਿਣ ਨਹੀਂ ਕੀਤਾ ਜਾਏਗਾ। ਖਾਲਸਾ ਜੀ, ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਨਾ ਲਾਓ, ਸਪੋਰਟ ਕਰੋ, ਫੈਸਲਾ ਪਰਿਵਾਰ ਲਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਇਹ ਜਿਹੜਾ ਮਸਲਾ ਆ, ਇਹ ਪੰਥ ਦਾ ਆ, ਇਹ ਕੋਈ ਪਰਿਵਾਰ ਦਾ ਮਸਲਾ ਨਹੀਂ ਹੈ। ਤੇ ਜੇ ਆਪਾਂ ਪੰਥ ਆ ਨਾ, ਸਾਰੇ ਆਪਾਂ ਨੂੰ ਬਾਣੇ ਦੀ ਇੱਜ਼ਤ ਆ, ਤੇ ਆਪਾਂ ਇਹਨਾਂ ਪਰਿਵਾਰ ਨਾਲ ਨਹੀਂ, ਕਿਉਂਕਿ ਪਰਿਵਾਰ ਨੇ ਆਪਣੇ ਅੰਦਰ ਦੀ ਗੱਲ, ਡਰ ਦੀ ਗੱਲ ਕਰਨੀ ਹੈ, ਪੰਥ ਨੇ ਆਪਣਾ ਨਿਰੋਲ ਹੋ ਕੇ ਚੱਲਣਾ ਵਾ। ਤੇ ਜੇ ਇਹਨਾਂ ਨੇ ਸਾਨੂੰ ਸਿੰਪਥੀ ਦਿੱਤੀ ਹੈ ਨਾ ਕਿ ਅਸੀਂ ਲਿਖ ਕੇ ਦਿੰਦੇ ਆ ਕਿ ਅਸੀਂ ਇਸ ਪਰਿਵਾਰ ਦੇ ਉਸ ਬੰਦੇ ਨੂੰ ਅਰੈਸਟ ਨਹੀਂ ਕਰਾਂਗੇ, ਉਸ ਮਰੀਜ਼ ਨੂੰ, ਤੇ ਉਹਦੇ ਲਈ ਉਹਨਾਂ ਨੇ ਸਾਈਨ ਕੀਤੇ ਸਾਰਾ ਕੁਝ। ਇਹ ਜੋ ਕਿ ਸਰਬਜੀਤ ਸਿੰਘ ਨੇ ਆਪ ਸਾਹਮਣੇ, ਮੈਨੂੰ ਲੱਗਦਾ ਕੈਮਰਾ ਵੀ ਚੱਲਦਾ ਹੋਣਾ, ਉੱਥੇ ਸਾਰੀ ਗੱਲ ਹੋਈ ਹੈ। ਤੇ ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜੇ ਪਰਚਾ ਹੈ ਨਾ ਸੁਖਚੈਨ ਸਿੰਘ ਨੂੰ ਅਸੀਂ ਦਾਂਗੇ ਕਿ ਸਾਡਾ ਕੋਈ ਇੱਧਰ ਉੱਧਰ ਲੀਕ ਨਾ ਹੋਏ।
ਤੁਹਾਡਾ ਨਾਮ ਸੁਖਚੈਨ ਸਿੰਘ ਹੈ, ਵੀ ਤੁਹਾਨੂੰ ਦਿੱਤਾ ਜਾਏਗਾ, ਕੋਈ ਕਿਸੇ ਹੋਰ ਪਾਸੇ ਨਾ ਜਾਵੇ।
ਉਹਨਾਂ ਨੇ ਮੇਰਾ ਨਾਮ, ਮੈਨੂੰ ਉਹਨਾਂ ਨੇ ਕਿਸੇ ਪਾਸੇ ਲੀਕ ਨਾ ਹੋਏ ਗੱਲ ਕਿ ਅਸੀਂ ਤੁਹਾਡੇ ਤੋਂ ਹੀ ਵਾਪਸ ਲੈ ਲਾਂਗੇ। ਦੇਖੋ, ਇੱਥੇ ਕਿਸੇ ਦੀ ਦੋ ਧਿਰਾਂ ਦੀ ਲੜਾਈ ਦੇ ਵਿੱਚ ਜਦੋਂ ਮੈਨੂੰ ਇੱਕ ਉਹ, ਮੈਂ ਪਰਿਵਾਰ ਦੇ ਨਾਲ ਸ਼ੁਰੂ ਤੋਂ ਖੜਾ ਵਾਂ, ਇਹ ਪਰਿਵਾਰ ਵਾਲੇ ਇੱਕ ਵਾਰੀ ਕਹਿ ਦੇਣ ਕਿ ਇਹ ਸੁਖਚੈਨ ਸਿੰਘ ਸਾਡੇ ਨਾਲ ਨਹੀਂ ਖੜਾ।
ਉਹ ਕਹਿੰਦੇ ਹੁਣ ਗੱਲ ਹੀ ਨਹੀਂ ਕੀਤੀ। ਜਦੋਂ ਤੁਸੀਂ ਗੱਲ ਕਰ ਰਹੇ ਸੀ, ਸਮਝੌਤਾ ਕਰ ਰਹੇ ਸੀ, ਤੁਸੀਂ ਸਾਡੇ ਨਾਲ ਗੱਲ ਤਾਂ ਕਰਦੇ ਕਹਿੰਦੇ ਇੱਕ ਵਾਰੀ ਵੀ ਤੁਸੀਂ ਆਹ ਸਾਈਨ ਕਰ ਰਹੇ ਹੋ।
ਬਾਬਾ ਜੀ, ਸਮਝੌਤਾ ਸਰਬਜੀਤ ਸਿੰਘ ਨੇ ਕੀਤਾ ਹੈ, ਸਾਰੇ ਇੱਥੇ ਗਵਾਹ ਨੇ। ਇਹ ਸਰਬਜੀਤ ਸਿੰਘ ਨੇ ਕਿਹਾ ਕਿ ਬੱਲ ਸਾਹਿਬ ਸਾਈਨ ਕਰਕੇ ਦਿਓ। ਉਹਨਾਂ ਨੇ ਕਿਹਾ ਵੀ ਮੈਂ ਪਰਚੀ ਤੈਨੂੰ ਨਹੀਂ, ਮੈਂ ਵਿਚਕਾਰ ਸਾਂਝੇ ਬੰਦੇ ਨੂੰ ਦੇ ਦਿੰਦਾ ਵਾਂ। ਮੈਂ ਵੀ ਉਹਨਾਂ ਨੂੰ ਇਹ ਕਿਹਾ ਵੀ ਮੇਰਾ ਬਾਣੇ ਦਾ ਭਰੋਸਾ ਕਿ ਜੇ ਪਰਚੀ ਇੱਧਰ ਉੱਧਰ ਜਾਏਗੀ, ਇਹਦੇ ਲਈ ਮੈਂ ਨੁਕਸਾਨਦੇਹ ਹਾਂ। ਜਿਹੜੀ ਵੀ ਸੰਗਤ ਸਾਰੀ ਉੱਥੇ ਜੇ ਬੱਲ ਗਲਤੀ ਕਰਦੇ ਤੇ ਮੈਂ ਉਹਨਾਂ ਲਈ ਵੀ ਜੋ ਸਜ਼ਾ ਸੀ ਉਹ ਮੈਂ ਆਪਣੇ ਸਿਰ ਤੇ ਭੁਗਤਣੀ ਸੀ, ਤੇ ਜੇ ਪਰਿਵਾਰ ਨਾਲ ਧੱਕਾ ਹੁੰਦਾ ਉਹ ਵੀ ਮੈਂ ਆਪਣੇ ਸਿਰ ਤੇ ਭੁਗਤਣਾ ਸੀ, ਕਿਉਂਕਿ ਵਿਚਕਾਰ ਇੱਕ ਸੈਂਟਰ ਤੇ ਬੰਦਾ ਬਿਠਾਤਾ ਉਹਨਾਂ ਨੇ। ਜਦੋਂ ਅਸੀਂ ਪਰਿਵਾਰ ਦੇ ਨਾਲ ਸ਼ੁਰੂ ਤੋਂ ਹੀ, ਉਹਨਾਂ ਦੇ ਪਿਤਾ ਜੀ ਨੂੰ ਪੁੱਛ ਲਓ, ਸ਼ੁਰੂ ਤੋਂ ਹੀ ਸਾਥ ਦੇ ਰਹੇ ਹਾਂ, ਫਿਰ ਅਸੀਂ ਇਹਨਾਂ ਨਾਲ ਮਾੜਾ ਕਿਵੇਂ ਕਰਾਂਗੇ? ਅਸੀਂ ਕਿਸੇ ਵੀ ਧਿਰ ਦੀ ਦੂਜੀ ਪਾਰਟੀ ਤੋਂ ਕਿਵੇਂ ਸਮਝੌਤਾ ਕਰ ਲਾਂਗੇ? ਗੁਰੂ ਦਾ ਸਿੰਘ ਕਦੀ ਇਦਾਂ ਦਾ ਨਹੀਂ ਹੁੰਦਾ। ਤੇ ਸਾਡਾ
ਤੁਸੀਂ ਅੰਦਰ ਜਾ ਕੇ ਦੇਖ ਕੇ ਆਏ ਉਹਨਾਂ ਦੀ ਕੀ ਕੰਡੀਸ਼ਨ ਆ? ਉਹ ਕਿ ਪਰਿਵਾਰ ਤਾਂ ਕਹਿ ਰਿਹਾ, ਕਹਿੰਦੇ ਉਹ ਤਾਂ ਬਸ ਸੁਰਤ 'ਚ ਹੀ ਨਹੀਂ ਹੈਗੇ, ਬਹੁਤ ਮਾੜੀ ਹਾਲਤ ਹੈ।
ਮਹਾਰਾਜ, ਮਹਾਰਾਜ ਦੇਖੋ ਜੀ, ਉਹ ਤਾਂ ਸਹੀ ਗੱਲ ਤੁਹਾਨੂੰ ਡਾਕਟਰ ਨੇ ਦੱਸਣੀ ਹੈ। ਸਾਨੂੰ ਅਸੀਂ ਮਿਲੇ ਆ, ਅਸੀਂ ਵੀ ਚਾਹੁੰਦੇ ਆ ਕਿ ਉਹਨਾਂ ਦਾ ਹਜੇ ਲੰਬਾ ਇਲਾਜ ਚੱਲ ਜੇ, ਪਰ ਇਹ ਚੱਲ ਵੀ ਰਿਹਾ, ਚੱਲ ਵੀ ਰਿਹਾ, ਪਰ ਇਹ ਡਾਕਟਰ ਕਹਿ ਰਹੇ ਨੇ ਕਿ ਅਸੀਂ ਇੰਨਾ ਟਾਈਮ ਬਹੁਤ ਪ੍ਰੋਬਲਮ ਹੈ ਸਾਨੂੰ।
ਤੁਸੀਂ ਮਿਲ ਕੇ ਆਏ ਹੋਵੋਗੇ, ਚਾਹੁੰਦੇ ਹੋ ਜਾਂ ਹੈ ਵੀ ਉਹਨਾਂ ਲੋੜ ਹੈ?
ਜਾਣੀ ਕਿ ਇਹ ਹਸਪੀਟਲ ਵਾਲਿਆਂ ਨੂੰ ਪੁੱਛਿਆ ਜੇ ਸਵਾਲ ਕਿ ਉਹ ਕਿਉਂ ਛੁੱਟੀ ਕਰ ਰਹੇ ਨੇ, ਕਿਉਂ ਛੁੱਟੀ ਕਰ ਰਹੇ ਨੇ, ਇਹ ਉਹਨਾਂ ਨੂੰ ਪੁੱਛੋ ਜਿਹੜਾ ਸਾਡੇ ਤੋਂ ਤੁਸੀਂ ਪੁੱਛ ਰਹੇ ਹੋ।
ਨਹੀਂ, ਕੀ ਕੰਡੀਸ਼ਨ ਕੀ ਹੈ ਇਹ ਨਹੀਂ ਦੱਸ।
ਉਹ
ਨਹੀਂ, ਹਸਪੀਟਲ ਤੇ ਕੋਈ ਪ੍ਰੈਸ਼ਰ ਲੱਗਦਾ ਤੁਹਾਨੂੰ? ਲੱਗਦਾ ਵੀ ਹਸਪੀਟਲ ਤੇ?
ਇਹ ਤਾਂ ਦੇਖੋ ਜੀ, ਤੁਸੀਂ ਵੀ ਸਿਆਣੇ ਹੋ, ਤੁਸੀਂ ਵੀ ਗੁਰਸਿੱਖ ਹੋ, ਜੇ ਹਸਪੀਟਲ ਗੁਰੂ ਦਾ ਵਾ ਤੇ ਉਹ ਗੁਰੂ ਵਾਲੇ ਪਹਿਰੇ ਦੇ ਵਿੱਚ ਇਹ ਸਮਝਣ ਕਿ ਬਾਣੇ ਦੀ ਬੇਅਦਬੀ ਹੋਈ ਹੈ ਤੇ ਆਪਾਂ ਨੂੰ ਰਲ ਮਿਲ ਕੇ ਇਸ ਚੀਜ਼ ਨੂੰ ਕਲੀਅਰ ਕਰਨਾ ਚਾਹੀਦਾ, ਨਾਲ ਸਾਥ ਦਿੱਤਾ ਵੀ ਹੈ, ਐਸੀ ਗੱਲ ਨਹੀਂ, ਉਹਨਾਂ ਨੇ ਸਾਥ ਵੀ ਦਿੱਤਾ ਹਸਪੀਟਲ ਵਾਲਿਆਂ ਨੇ, ਪਰ ਅੱਗੋਂ ਵੀ ਦੇਣਾ ਚਾਹੀਦਾ ਕਿ ਸਾਡੇ ਨਾਲ ਇਦਾਂ ਦੀ ਕੋਈ ਗੜਬੜ ਨਾ ਹੋਏ।
ਠੀਕ ਹੈ, ਠੀਕ ਹੈ,
ਤੇ ਦੂਜੀ ਗੱਲ, ਮੈਂ ਪਰਿਵਾਰ ਦੇ ਨਾਲ ਸੰਸਾਰੀ ਤੌਰ ਤੇ ਨਹੀਂ, ਮੈਂ ਉਹ ਸਿੰਘ ਦੇ ਨਾਲ ਗੁਰੂ ਕਰਕੇ ਹਮੇਸ਼ਾ ਖੜਾ ਰਹਾਂਗਾ, ਇਹ ਮੇਰਾ ਵਾਅਦਾ ਰਿਹਾ। ਨਾ ਅਸੀਂ ਕਿਸੇ ਦੇ ਨਾਲ ਵਿਕਣ ਵਾਲੇ ਹਾਂ ਤੇ ਨਾ ਝੁਕਣ ਵਾਲੇ ਹਾਂ। ਅਸੀਂ ਪੰਥ ਦੀ ਸੇਵਾ ਕਰਨ ਆਏ ਹਾਂ ਤੇ ਉਹ ਪੰਥ ਲਈ ਉਹਨੇ ਡਟ ਕੇ ਜਿਹੜਾ ਪਹਿਰਾ ਕੀਤਾ, ਉਹ ਸਾਰੀ ਸਿਚੁਏਸ਼ਨ ਮੈਂ ਤੁਹਾਨੂੰ ਦੱਸਣੀ ਚਾਹੁੰਦਾ।
ਇਹ ਜਿਹੜਾ ਕੰਮ ਦੇਖੋ ਕੱਲਾ ਕੋਈ ਨਹੀਂ ਕਰ ਸਕਦਾ ਹੁੰਦਾ, ਇਹ ਫੌਜਾਂ ਦਾ ਕੰਮ ਹੈ। ਫੌਜਾਂ ਮਤਲਬ ਰਲ ਮਿਲ ਕੇ ਹੀ ਇਸ ਚੀਜ਼ ਨੂੰ, ਮਸਲੇ ਨੂੰ ਹੱਲ ਕਰ ਸਕਦੇ ਆ। ਇਹਦੇ ਵਿੱਚ ਹੁਣ ਤਿੰਨ ਚਾਰ ਪਾਰਟੀਆਂ ਇਨਵੋਲਵ ਨੇ, ਇੱਕ ਤਾਂ ਫੌਜ ਹੋ ਗਈ ਤੇ ਜਿਨ੍ਹਾਂ ਨਾਲ ਕ੍ਰਾਈਮ ਹੋਇਆ, ਜਿਨ੍ਹਾਂ ਨੇ ਕਰਿਆ, ਉਹ ਸਾਰੀ ਜਿਹੜੀ ਗੱਲਬਾਤ ਇਹਨਾਂ ਨਾਲ ਅਸੀਂ ਕਰੀਏ ਵੀ ਭਾਈ ਤੁਸੀਂ ਉਹਨਾਂ ਦੇ ਬੰਦੇ ਚੱਕੋ, ਦੋ ਚਾਰ ਬੰਦੇ ਅਰੈਸਟ ਕਰੋ ਉਹਨਾਂ ਦੇ ਵੀ, ਜਿੰਨੇ ਅਣਪਛਾਤੇ ਉਹ ਵੀ ਪਤਾ ਕਰੋ। ਹੁਣ ਬੱਲ ਸਾਹਿਬ ਨੇ ਸਾਰਾ ਸਾਨੂੰ ਕਿਹਾ ਹੈ ਵੀ ਕੋਈ ਗੱਲ ਨਹੀਂ, ਮੈਂ ਚੱਕਦਾ ਉਹਨਾਂ ਨੂੰ ਵੀ, ਹਜੇ ਉਹਨਾਂ ਦਾ ਭੋਗ ਭਾਗ ਜਤਾ ਮਤਲਬ ਜਿਹੜਾ ਹੁਣ ਤੁਹਾਨੂੰ ਪਤਾ ਉਹਨਾਂ ਦਾ ਬੰਦਾ ਜਿਹੜਾ ਗੁਜ਼ਰ ਗਿਆ ਉਹਦਾ ਵੀ ਭੋਗ ਭਾਗ ਵੀ ਹੁੰਦਾ, ਕੁਝ ਇਹਨਾਂ ਦੀਆਂ ਮਤਲਬ ਗਾਈਡਲਾਈਨਾਂ ਹੁੰਦੀਆਂ ਨੇ ਪੁਲਿਸ ਮੁਲਾਜ਼ਮਾਂ ਦੀਆਂ ਵੀ। ਤਾਂ ਕਰਕੇ ਆਪਾਂ ਇਹ ਕੁਝ ਸਰਬਜੀਤ ਇਹਨਾਂ ਨੂੰ ਇਹਨਾਂ ਪਰ ਭਰੋਸਾ ਨਹੀਂ ਬਣਿਆ ਵੀ ਇਦਾਂ ਇਹ ਕੱਲ ਨੂੰ ਕਿਆ ਪਤਾ ਸਾਡਾ ਮਤਲਬ ਅੰਡਰਸਟੈਂਡਿੰਗ ਨਹੀਂ ਬਣ ਪਾਈ ਹੈਗੀ ਗੱਲ, ਹੋਰ ਕੁਝ ਨਹੀਂ ਹੈਗੀ।
ਉਹ ਉਹਨਾਂ ਦੀ ਆਪਸ ਦੀ ਹੈ। ਦੇਖੋ,
ਬਾਕੀ ਗੱਲ ਜਿਹੜੀ ਹੈਗੀ ਹੈ, ਕਾਨੂੰਨ ਵੀ ਆਪਣਾ ਕੰਮ ਕਰ ਰਿਹਾ, ਸਾਡਾ ਕੰਮ ਹੈ ਫੌਜਾਂ ਵਾਲਾ। ਅਸੀਂ ਤਾਂ ਦੇਖੋ ਜਿੱਥੇ ਸਾਨੂੰ ਕੋਈ ਫੋਨ ਕਰਕੇ ਬੁਲਾਊਗਾ ਫੌਜਾਂ, ਅੱਜ ਤਾਂ ਜਾ ਕੇ ਨਾਲ ਖੜ ਕੇ ਆਪਣੀ ਪਾਵਰ ਬਣਾਉਣੀ ਹੋਵੇ ਤਾਂ ਕਿ ਸਾਡੀ ਫੌਜ ਦਾ ਕੰਮ ਹੈ। ਸਾਡੇ ਸਿੰਘਾਂ ਪਰ ਇਦਾਂ ਅਟੈਕ ਕਰਿਆ ਇਹਨਾਂ ਨੇ ਹਨਾ ਵੀ ਗੜ੍ਹ ਰੂਪ ਚ, ਜਾਂ ਤਾਂ ਖਾੜੇ ਖੂੜਿਆਂ ਚ ਮੈਂ ਫਿਰ ਤਾਂ ਪਤਾ ਲੱਗਾ ਵੀ ਹਾਂ ਦੋ ਹੱਥ ਕਰਾਂ ਹਨਾ, ਇਹ ਤਾਂ ਗੈਂਗਵਾਰ ਆ ਯਾਰ।
ਮੈਨੂੰ
ਜੇ ਮੈਂ ਤਾਂ ਕਹਿਣਾ ਪੰਥ ਪਾਤਸ਼ਾਹ ਨੂੰ ਵੀ ਜਿਹੜੇ ਇਹ ਮਸਲੇ ਆ ਰਹੇ ਆ ਨਾ, ਇਹ ਤਾਂ ਆ ਰਹੇ ਆ, ਤੁਸੀਂ ਮੈਟਾਂ ਨਹੀਂ ਤਿਆਰ ਕਰਦੇ। ਜੇ ਕਿਤੇ ਖਾੜੇ ਖੂੜੇ ਤਿਆਰ ਕਰੇ ਵੀ ਹੋਵੇ ਨਾ ਕਿਤੇ, ਜਾਂ ਮਾੜੇ ਮੋਟੇ ਮੈਦਾਨ ਜਾਂ ਟਰੈਕ ਜਾਂ ਮਤਲਬ ਲਏ ਹੋਵੇ ਨਾ ਟ੍ਰਾਇਲ ਟਰੂਲ ਮਾੜਾ ਮੋਟਾ ਕੁਛ, ਤਾਂ ਇਹ ਕਦੇ ਜ਼ਿੰਦਗੀ 'ਚ ਆਕਣਾ ਗੈਂਗ ਜੰਮੇ ਨਹੀਂ ਸਕਦੇ ਹੈਗੇ।
ਠੀਕ ਹੈ।
ਹਾਂਜੀ।
ਹੁਣ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਪਰਿਵਾਰ ਤੋਂ ਉੱਤੇ ਹੋਈਏ, ਪੰਥ ਦੀ ਗੱਲ ਕਰੀਏ। ਜੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਦੇ ਵਿੱਚ ਇਹ ਗਲਤੀ ਹੋਈ ਹੈ ਤੇ ਆਪਾਂ ਉਹਨਾਂ ਨੂੰ ਵੀ ਬੇਨਤੀ ਕਰੀਏ ਕਿ ਜੋ ਵੀ ਉੱਥੇ ਕੁਝ ਵੀ ਹੋਇਆ, ਸ਼ੁਰੂਆਤ ਹੋਈ ਹੈ, ਉਹਦੀ ਰਿਕਾਰਡਿੰਗ ਸਾਨੂੰ ਦਿੱਤੀ ਜਾਏ। ਤੇ ਜਥੇਬੰਦੀਆਂ ਵੱਡੀਆਂ ਨੂੰ ਬੇਨਤੀ ਕਰਾਂਗਾ ਜਿੰਨੀਆਂ ਵੀ।
ਪਰਿਵਾਰ ਤਾਂ ਕਹਿ ਰਿਹਾ, ਕਹਿੰਦੇ ਕੈਮਰੇ ਪਟਾ ਦਿੱਤੇ, ਨਵੇਂ ਕੈਮਰੇ ਲਾ ਦਿੱਤੇ, ਉੱਥੋਂ ਤਾਂ ਕਹਿੰਦੇ DVR ਤੱਕ ਗਾਇਬ ਕਰ ਦਿੱਤੇ ਗਏ।
ਦੇਖੋ ਜੀ,
ਤੁਸੀਂ ਡਿਮਾਂਡ ਨਹੀਂ ਕੀਤੀ ਜਾ ਕੇ ਉੱਥੇ ਵੀ ਸਾਨੂੰ ਦਿਓ?
ਇਦਾਂ ਕੁਝ ਨਹੀਂ ਹੋ ਸਕਦਾ। ਗੁਰੂ ਘਰ ਆ, ਸਭ ਦਾ ਸਾਂਝਾ ਆ। ਉਹ ਜੇ ਕਹਿੰਦੇ ਵੀ ਨੇ ਤੇ ਇਹ ਤੇ ਹੋ ਹੀ ਨਹੀਂ ਸਕਦਾ ਵੀ ਰਿਕਾਰਡਿੰਗ ਨਾ ਹੁੰਦੀ।
ਅੱਜ 8-9 ਦਿਨ ਹੋ ਗਏ, ਤੁਹਾਨੂੰ ਦਿੱਤੀ ਨਹੀਂ, ਤੁਸੀਂ ਗੱਲ ਕੀਤੀ ਨਹੀਂ?
ਉਹ ਜਦੋਂ ਵੀ ਸੰਗਤ ਗਈ ਏ, ਉਹਨਾਂ ਦਾ ਰਿਸਪੌਂਸ ਜਿਹੜਾ ਵਾ ਇਹੀ ਰਿਹਾ ਵੀ ਅਸੀਂ ਦੇ ਰਹੇ ਹਾਂ, ਦੇ ਰਹੇ ਹਾਂ। ਪਰ ਅਸੀਂ ਹੁਣ ਜਾ ਕੇ ਖੁਦ ਗੱਲ ਕਰਾਂਗੇ ਕਿ ਜਥੇਬੰਦੀਆਂ ਵੱਲੋਂ ਸਾਨੂੰ ਉਹ ਚੀਜ਼ ਦਿੱਤੀ ਜਾਏ ਤੇ ਜਿੱਥੋਂ ਲੜਾਈ ਸ਼ੁਰੂ ਹੋਈ ਏ ਕਿ ਉਹ ਪਹਿਲਾਂ ਹੀ ਤਿਆਰੀ ਕਰਕੇ ਆਏ ਸਨ ਲੜਨ ਲਈ ਜਾਂ ਬਾਅਦ ਦੇ ਵਿੱਚ ਦੋਵੇਂ ਬੱਚੇ ਆਏ ਨੇ, ਬੱਚਿਆਂ ਦਾ ਕੀ ਕਸੂਰ ਹੈ, ਇਹ ਸਾਰੇ ਇਨਵੈਸਟੀਗੇਸ਼ਨ ਹੋਏਗਾ।
ਠੀਕ ਹੈ,
ਉਸ ਤੋਂ ਬਾਅਦ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਮਸਲੇ ਐਵੇਂ ਦੇ ਨੇ ਜਿਹਦੇ ਵਿੱਚ ਪਰਦਾ ਏ, ਉਹ ਨਿਹੰਗ ਸਿੰਘ ਬਿਲਕੁਲ ਬੇਕਸੂਰ ਨੇ।
ਠੀਕ ਹੈ,
ਇਹ ਦੂਜੀ ਪਾਰਟੀ ਵਾਲੇ ਜੋ ਵੀ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਹਾਡੇ ਅੰਦਰ ਮਾਸਾ ਵੀ ਹਮਦਰਦੀ ਹੈ, ਤੁਸੀਂ ਕੇਸ ਜਿਵੇਂ ਪੱਟੇ ਨੇ ਉਹਦੀ ਆ ਕੇ ਸੰਗਤ ਦੇ ਸਾਹਮਣੇ ਲਕੀਰਾਂ ਕੱਢੋ, ਮਾਫੀ ਮੰਗੋ, ਤੇ ਜਿਹੜੀ ਤੁਹਾਡੇ ਤੋਂ ਤੁਹਾਡਾ ਕੋਈ ਬੰਦਾ ਮਰਿਆ ਵਾ, ਕੁਝ ਵੀ ਹੋਇਆ ਵਾ, ਅਸੀਂ ਜੋ ਵੀ ਹੈ ਜਥੇਬੰਦੀਆਂ ਨੂੰ ਇਕੱਠੇ ਕਰਕੇ ਜੋ ਜਥੇਬੰਦੀ ਕਹੇਗੀ ਅਸੀਂ ਉਹ ਸੇਵਾ ਲੈ ਕੇ ਤੁਹਾਡੇ ਨਾਲ ਆ।
ਉਹ ਆਪਣੇ ਆਪ ਮਿਲਿਆ ਕਿ ਉਹਦੇ ਸਿਰ 'ਚ ਸੱਟ ਲੱਗੀ, ਆਪ ਗਿਰ ਕੇ ਮਰਿਆ, ਉਹ ਕਿਹੜੇ ਕਿਸੇ ਨੇ ਮਾਰਿਆ।
ਧੰਨਵਾਦ।